ਜੇ ਕੋਈ ਬੰਦਾ ਕੇਸ ਕਤਲ ਕਰਾ ਦਿੰਦਾ ਤੇ ਅਸੀਂ ਕਹਿ ਦਿੰਦੇ ਵੀ ਇਹ ਤਾਂ ਪਤਿਤ ਹੋ ਗਿਆ ਜੀ, ਇਹ ਗੁਰੂ ਦੀ ਸਿੱਖੀ ਤੋਂ ਮੁਨਕਰ ਹੋ ਗਿਆ ਜਿਹੜਾ ਬੰਦਾ ਸੱਚ ਨਾਲੋਂ ਟੁੱਟ ਗਿਆ ਜਾਂ ਕਿਸੇ ਵੀ ਤਰ੍ਹਾਂ ਦੇ ਵਿਕਾਰਾਂ ਦੇ ਵਿੱਚ ਗਲਤਾਨ ਹੈ।
ਜੀ। ਵੈਸੇ ਅੱਖਰੀ ਅਰਥ ਇਹਦਾ ਹੁੰਦਾ ਮੈਲਾ, ਹੈ ਨਾ, ਤੇ ਵਿਕਾਰ ਇਹਨੂੰ ਮੈਲਾ ਕਰਦੇ, ਗੁਰੂ ਦੀ ਸਿੱਖਿਆ ਤੋਂ ਟੁੱਟ ਜਾਣ ਤੋਂ ਭਾਵੇਂ ਪਤਿਤ ਹੋ ਗਿਆ ਹੈ,
ਜੀ, ਮਤਲਬ ਵਿਕਾਰਾਂ 'ਚ ਗਲਤਾਨ ਹੋ ਗਿਆ, ਮਤਲਬ ਕਿਸੇ ਵੀ ਤਰ੍ਹਾਂ ਦੇ ਵਿਕਾਰਾਂ 'ਚ ਗਲਤਾਨ ਹੋਣਾ।
ਗਲਤਾਨ ਹੋ ਗਿਆ ਹੈ। ਬਿਲਕੁਲ ਜੀ ਜੀ। ਆਮ ਤੌਰ ਤੇ ਜਿਵੇਂ ਤੁਸੀਂ ਦੱਸਿਆ ਸਿੱਖੀ ਦੇ ਵਿੱਚ ਕੇਸ ਕਤਲ ਕਰਾ ਦੇਣ ਨੂੰ ਪਤਿਤ ਕਹਿ ਦਿੰਦੇ ਆ। ਹੁਣ ਮੰਨ ਲਓ ਮੇਰੇ ਕੇਸ ਹੈਗੇ ਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਪਰ ਮੈਂ ਆਪਣੀਆਂ ਅੱਖਾਂ ਤੋਂ ਪਰਾਇਆ ਤਨ ਦੇਖ ਰਿਹਾ। ਮਹਾਰਾਜ ਦਾ ਬਾਣੀ 'ਚ ਬਚਨ ਆਉਂਦਾ ਹੈ ਨਾ ਕਿ ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰ ਤ੍ਰਿ ਪਰ ਧਨ ਰੂਪ।
ਹੂੰ ਹੂੰ ਹੂੰ
ਅੱਖਾਂ ਦਾ ਪਤਿਤ ਪੁਣਾ ਇਹ ਹੈ ਵੀ ਇਹ ਪਰਾਇਆ ਤਨ ਵੇਖਦੀਆਂ, ਕੰਨਾਂ ਦਾ ਪਤਿਤ ਪੁਣਾ ਇਹ ਆ ਵੀ ਇਹ ਗਲਤ ਸੁਣਦੇ ਆ, ਮਨ ਦਾ ਪਤਿਤ ਪੁਣਾ ਇਹ ਆ ਵੀ ਇਹਦਾ ਧਿਆਨ ਪਰਾਏ ਧਨ ਦੇ ਵਿੱਚ ਹੈ।
ਹੂੰ
ਜਦੋਂ ਬੰਦਾ ਧਾਰਮਿਕ ਪਹਿਰਾਵਾ ਪਾ ਕੇ ਵੀ ਜੇ ਕੁਕਰਮ ਹੀ ਕਰ ਰਿਹਾ, ਉਹ ਪਤਿਤ ਹੀ ਹੈ।
ਹੂੰ ਵੀ ਇਕੱਲਾ ਦਾੜ੍ਹੀ ਕਾਲੀ ਕਰ ਲੈਣੀ ਜਾਂ ਮਤਲਬ ਕੇਸ ਕਤਲ ਕਰ ਲੈਣੇ ਹੀ ਪਤਿਤ ਨਹੀਂ ਹੈਗਾ। ਸੋ ਅਸੀਂ ਵੇਖੀਏ ਵਿਕਾਰਾਂ 'ਚ ਗਲਤਾਨ ਦੀ ਗੁਰੂ ਜਿਹੜਾ ਮਨੁੱਖ ਵਿਕਾਰਾਂ 'ਚ ਗਲਤਾਨ ਹੈ ਨਾ, ਤਾਂ ਉਹਦੀ ਅਰਦਾਸ ਪ੍ਰਵਾਨ ਨਹੀਂ ਹੁੰਦੀ ਗੁਰੂ ਦੇ ਦਰ 'ਤੇ। theblessingpath ਬਖਸ਼ਿਸ਼ ਦਾ ਮਾਰਗ ਚੈਨਲ ਦੇਖ ਰਹੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਆਪ ਜੀ ਨੂੰ ਜੀ ਆਇਆਂ ਕਹਿੰਦੇ ਹਾਂ। ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਦੇ ਸਦਕਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ 350 ਸਾਲਾ ਸ਼ਹਾਦਤ ਸ਼ਤਾਬਦੀ ਨੂੰ ਸਮਰਪਿਤ ਜੋ ਗੁਰੂ ਪਾਤਸ਼ਾਹ ਜੀ ਸ਼ਲੋਕਾਂ ਦੀ ਵਿਚਾਰ ਦੀ ਲੜੀ ਦੇ ਵਿੱਚ ਅਗਲੇ ਸ਼ਲੋਕ ਦੀ ਵਿਚਾਰ ਅਸੀਂ ਜੋ ਕਰਨੀ ਹੈ, ਗੁਰੂ ਪਾਤਸ਼ਾਹ ਜੀ ਜੋ ਕਰਵਾ ਰਹੇ ਆ, ਸੋ ਉਹ ਸ਼ਲੋਕ ਹੈ: ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਕਹੋ ਨਾਨਕ ਤਹ ਜਾਨੀਐ ਸਦਾ ਬਸਤ ਤੁਮ ਸਾਥ। ਸੋ ਸਾਡੇ ਨਾਲ ਹਮੇਸ਼ਾ ਵਾਂਗ ਸਤਿਕਾਰਯੋਗ ਭਾਈ ਸਾਹਿਬ Bhai Harjot Singh ji ਲੱਧੂ ਵਾਲਾ, ਜਿਨ੍ਹਾਂ ਨੂੰ ਅਸੀਂ Shagird E Guru Nanak ਦੇ ਤਖੱਲਸ ਵਜੋਂ ਜਾਣਦੇ ਹਾਂ। ਸੋ ਭਾਈ ਸਾਹਿਬ ਜੀ, ਇਸ ਤੋਂ ਪਹਿਲਾਂ ਕਿ ਅਸੀਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਦੇ ਸਦਕਾ ਵਿਚਾਰਾਂ ਦੀ ਸਾਂਝ ਕਰੀਏ, ਪਹਿਲਾਂ ਅਸੀਂ ਫਤਿਹ ਦੀ ਸਾਂਝ ਪਾਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਭਾਈ ਸਾਹਿਬ ਜੀ, ਜਿਵੇਂ ਅਸੀਂ ਪਿਛਲੇ ਸ਼ਲੋਕ ਦੇ ਵਿੱਚ ਵਿਚਾਰ ਕੀਤੀ ਹੈ ਕਿ ਇਹ ਚੀਜ਼ ਤੇਰੀ ਨਹੀਂ ਹੈਗੀ,
ਹੂੰ ਹੂੰ
ਧਨ ਦਾਰਾ ਸੰਪਤ ਸਗਲ, ਜਿਹਨੂੰ ਤੂੰ ਆਪਣੇ ਕਰਕੇ ਮੰਨਦਾ ਹੈ, ਇਹ ਤਾਂ ਤੇਰੀ ਨਹੀਂ ਹੈਗੀ।
ਤੇ ਜਦੋਂ ਅਸੀਂ ਕੋਈ ਚੀਜ਼, ਆਪ ਜੀ ਨੇ ਬੜੀ ਸੋਹਣੀ ਇੱਕ ਉਦਾਹਰਨ ਦਿੱਤੀ ਸੀ ਕਿ ਜਿਹੜੀ ਚੀਜ਼ ਉਧਾਰੀ ਹੋਵੇ ਤੇ ਜਦੋਂ ਅਸੀਂ ਇੱਕ ਵਾਰੀ ਉਹਨੂੰ ਆਪਣਾ ਮੰਨ ਲੈਂਦੇ ਹਾਂ, ਤੇ ਪਰ ਫਿਰ ਜਦੋਂ ਸਾਨੂੰ ਇਹ ਅਹਿਸਾਸ ਹੁੰਦਾ ਵੀ ਇਹ ਸਾਡੀ ਆਪਣੀ ਤਾਂ ਇਹ ਤਾਂ ਹੈ ਹੀ ਨਹੀਂ ਸੀਗੀ, ਤੇ ਫਿਰ ਨਾ ਇੱਕ ਮਨ 'ਚ ਗਿਲਟ ਭਾਵ ਬਣਦਾ ਕਿ ਯਾਰ ਮੇਰੇ ਤੋਂ ਤਾਂ ਗਲਤੀ ਹੋ ਗਈ, ਵੀ ਅਸਲ 'ਚ ਤਾਂ ਇਹ ਮੇਰੀ ਹੈ ਹੀ ਨਹੀਂ ਸੀਗੀ। ਤੇ ਫਿਰ ਇੱਕ ਗਿਲਟ ਭਾਵ ਮਨ ਦੇ ਵਿੱਚ ਇੱਕ ਇਨਫੀਰੀਅਰਿਟੀ ਕੰਪਲੈਕਸ ਪੈਦਾ ਹੁੰਦਾ ਹੈ ਕਿ ਇਹ ਮੇਰੀ ਚੀਜ਼ ਨਹੀਂ ਸੀ, ਜਿਹੜੀ ਹੈ ਨਹੀਂ ਸੀ ਪਰ ਮੈਂ ਆਪਣੀ ਮੰਨ ਲਈ ਸੀ।
ਹਾਂਜੀ ਹਾਂਜੀ
ਤੇ ਗੁਰੂ ਸਾਹਿਬ ਸਾਡੇ ਬਖਸ਼ਿਸ਼ ਕਰਦੇ ਆ ਕਿ ਹੁਣ ਇੱਕ ਤਰ੍ਹਾਂ ਦਾ ਗਿਲਟ ਭਾਵ ਆ ਜਾਂਦਾ, ਤੇ ਜਦੋਂ ਗਿਲਟ ਭਾਵ ਅੰਦਰ ਆ ਜਾਂਦਾ ਜਾਂ ਅਸੀਂ ਉਦੋਂ ਅਸੀਂ ਇਹ ਮੰਨ ਲੈਂਦੇ ਹਾਂ ਕਿ ਅਸੀਂ ਗਿਲਟ ਭਾਵ ਦਾ ਮਤਲਬ ਜਦੋਂ ਅਸੀਂ ਸੱਚ ਨਾਲੋਂ ਟੁੱਟਿਆ ਹੋਇਆ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ, ਪਤਿਤ ਮਹਿਸੂਸ ਕਰਦੇ ਹਾਂ, ਤੇ ਫਿਰ ਇੱਕ ਜਦੋਂ ਗਿਲਟ ਭਾਵ ਮਨ ਚ ਆ ਜਾਂਦਾ ਨਾ, ਤੇ ਗੁਰੂ ਸਾਹਿਬ ਜੀ ਇੰਨੇ ਬਖਸ਼ਿੰਦ ਪਿਤਾ ਜੀ ਹੈ ਕਿ ਉਹ ਤੁਹਾਡੇ ਗਿਲਟ ਭਾਵ ਨੂੰ ਖਤਮ ਕਰ ਦਿੰਦੇ, ਉਧਾਰ ਕਰ ਦਿੰਦੇ, ਪਤਿਤ ਉਧਾਰਨ ਨੇ ਉਹ,
ਜੀ, ਹੂੰ ਹੂੰ ਹੂੰ
ਤੇ ਤੁਹਾਡੇ ਇਸ ਡਰ ਨੂੰ ਵੀ ਚੱਕ ਦਿੰਦੇ ਆ। ਭੈ ਹਰਨ, ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ।
ਹੂੰ ਹਰ
ਹੁਣ ਕਿਉਂਕਿ ਆਪਾਂ ਕਹਿੰਦੇ ਵੀ ਇਸ ਬੱਚੇ ਦੇ ਮਾਂ ਪਿਓ ਨਹੀਂ ਹੈਗੇ, ਇਹਦਾ ਕੋਈ ਨਹੀਂ ਹੈਗਾ, ਇਹ ਅਨਾਥ ਹੈ।
ਹੂੰ ਹੂੰ
ਤੇ ਇਸ ਪਿਛਲੀ ਲੜੀ ਦੇ ਪਿਛਲੇ ਸ਼ਲੋਕ ਦੇ ਵਿਚਾਰ ਦੇ ਨਾਲ ਹੀ ਜਿਹੜੇ ਜਿਹੜੇ ਮਨ ਦੇ ਵਿੱਚ ਇੱਕ ਖਿਆਲ ਪੈਦਾ ਹੁੰਦੇ ਆ ਕਿ ਜਦੋਂ ਕੋਈ ਆਪਣਾ ਨਹੀਂ ਹੈਗਾ ਤੇ ਫਿਰ ਗਿਲਟ ਭਾਵ ਪੈਦਾ ਹੋ ਗਿਆ, ਫਿਰ ਜੇ ਇਹ ਨਹੀਂ ਹੈਗਾ ਤਾਂ ਫਿਰ ਇਹ ਡਰ ਕਿਵੇਂ ਮਤਲਬ ਦੂਰ ਹੋਵੇ। ਫਿਰ ਅੱਗੇ ਮਨ ਦੇ ਵਿੱਚ ਇਹ ਭਾਵ ਆ ਗਿਆ ਕਿ ਵੀ ਜਦੋਂ ਕੋਈ ਆਪਣਾ ਨਹੀਂ ਹੈਗਾ ਫਿਰ ਅਸੀਂ ਕੋਈ ਅਨਾਥ ਹੈ, ਵੀ ਸਾਨੂੰ ਸਾਡਾ ਕੋਈ ਵੀ ਹੈ ਨਹੀਂਗਾ।
ਹੂੰ ਹੂੰ ਹੂੰ
ਫਿਰ ਇਹਨਾਂ ਭਾਵਾਂ ਨੂੰ ਗੁਰੂ ਸਾਹਿਬ ਜੀ ਅੱਗੇ ਇਸ ਸ਼ਲੋਕ ਦੇ ਵਿੱਚ ਨਾਲ ਨਾਲ ਸਾਡਾ ਉਸ ਭਾਵਾਂ ਨੂੰ ਦੂਰ ਕਰਦੇ ਆ। ਸੋ ਪਹਿਲਾਂ ਅੱਖਰੀ ਅਰਥ ਜੀ, ਫਿਰ ਆਪਾਂ ਅੱਗੇ ਅੱਗੇ ਜੋ ਜਿਵੇਂ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ ਜੀ।
ਜੀ ਵਾਹਿਗੁਰੂ। ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਪਤਿਤ ਉਧਾਰਨ। ਉਹ ਵਾਹਿਗੁਰੂ ਜੀ ਜੋ ਜਿਹੜੇ ਪਾਪੀ ਨੇ, ਜਿਹੜੇ ਪਾਪ ਦੇ ਵਿੱਚ ਗਲਤਾਨ ਹੋਏ ਨੇ, ਉਹਨਾਂ ਪਾਪਾਂ ਤੋਂ ਬਚਾਉਣ ਵਾਲੇ ਨੇ ਵਾਹਿਗੁਰੂ ਜੀ, ਉਹਦੇ ਚੋਂ ਕੱਢਣ ਵਾਲੇ ਨੇ, ਜਿਹੜੇ ਪਤਿਤ ਲੋਕਾਂ ਦਾ ਉਧਾਰ ਕਰਨ ਵਾਲੇ ਨੇ ਵਾਹਿਗੁਰੂ ਜੀ।
ਹੂੰ
ਭੈ ਹਰਨ, ਹਰਨ ਤੋਂ ਭਾਵ ਦੂਰ ਕਰ ਦੇਣਾ, ਭੈ ਤੋਂ ਭਾਵ ਡਰ, ਉਹ ਵਾਹਿਗੁਰੂ ਜੀ ਫਿਰ ਡਰ ਵੀ ਦੂਰ ਕਰਦੇ ਨੇ। ਹਰ ਅਨਾਥ ਕੇ ਨਾਥ, ਤੇ ਜਿਸ ਦਾ ਕੋਈ ਸਹਾਰਾ ਨਹੀਂ, ਜਿਹੜਾ ਅਨਾਥ ਹੈ, ਵਾਹਿਗੁਰੂ ਜੀ ਫਿਰ ਉਹਦਾ ਸਹਾਰਾ ਨੇ, ਉਹਦੇ ਅਨਾਥ ਦੇ ਨਾਥ ਬਣਦੇ ਨੇ।
ਹੂੰ
ਕਹੋ ਨਾਨਕ ਤਿਹ ਜਾਨੀਐ। ਹੁਣ ਹੈ ਤਾਂ ਹੈ ਹੀ ਹੈ ਉਹ ਰੱਬ ਆਪਣਾ, ਪਰ ਕਮੀ ਕਿੱਥੇ ਵੀ ਅਸੀਂ ਨਹੀਂ ਸਮਝਦੇ ਪਏ। ਇਸ ਕਰਕੇ ਮਹਾਰਾਜ ਕਹਿੰਦੇ ਜਾਣ ਲੈ ਤੂੰ, ਵੀ ਇਹ ਅਹਿਸਾਸ ਕਰ ਲੈ। ਕਹੋ ਨਾਨਕ ਤਿਹ ਜਾਨੀਐ, ਤੂੰ ਇਹਨੂੰ ਇਸ ਤਰ੍ਹਾਂ ਕਰਕੇ ਅਹਿਸਾਸ ਕਰ ਲੈ ਕਿ ਸਦਾ ਬਸਤ ਤੁਮ ਸਾਥ, ਉਹ ਸਦਾ ਤੇਰੇ ਨਾਲ ਹੀ ਵਸਦਾ ਹੈ।
ਹੁਣ ਜੇ ਬੰਦਾ ਨਾ ਮੰਨੂਗਾ ਫਿਰ ਵੀ ਰਹਿਣਾ ਤਾਂ ਉਹਨੇ ਨਾਲ ਹੀ ਹੈ ਨਾ, ਪਰ ਮਹਾਰਾਜ ਕਹਿੰਦੇ ਤੂੰ ਅਹਿਸਾਸ ਕਰ ਲੈ ਵੀ ਉਹ ਸਦਾ ਤੇਰੇ ਸਾਥ ਹੀ ਵੱਸਦਾ, ਸਦਾ ਤੇਰੇ ਨਾਲ ਵੱਸਦਾ ਉਹ।
ਹੂੰ।
ਇਹ ਅੱਖਰੀ ਅਰਥ ਜੀ।
ਸੋ ਪਤਿਤ ਉਧਾਰਨ। ਸੋ ਭਾਈ ਸਾਹਿਬ ਜੀ, ਇੱਕ ਨਾ ਜਦੋਂ ਆਪਾਂ ਸਮਾਜ ਦੇ ਵਿੱਚ ਵਿਚਰਦੇ ਹਾਂ, ਸਿੱਖ ਕਨਸੈਪਟ ਦੇ ਵਿੱਚ ਜਾਂ ਸਿੱਖੀਜ਼ਮ ਦੇ ਵਿੱਚ ਪਤਿਤ ਸ਼ਬਦ ਅਸੀਂ ਨਾ ਆਮ ਤੌਰ 'ਤੇ ਜਦੋਂ ਕੋਈ ਬੱਚਾ ਕੇਸ ਕਤਲ ਕਰਾ ਦਿੰਦਾ ਤਾਂ ਅਸੀਂ ਕਹਿੰਦੇ ਕਿ ਬੱਚਾ ਪਤਿਤ ਹੋ ਗਿਆ।
ਜੀ।
ਤੋ ਪਤਿਤ ਹੋਣਾ ਕੇਵਲ ਕੇਸਾਂ ਨਾਲ ਸੰਬੰਧਿਤ ਚੀਜ਼ ਨਹੀਂ, ਨੋਟ ਉਹ ਵੀ ਮਤਲਬ ਹੈ, ਪਰ ਕੇਵਲ ਉਹਦੇ ਨਾਲ ਨਹੀਂ ਹੈ।
ਹਾਂਜੀ ਹਾਂਜੀ ਜੀ ਜੀ ਜੀ। ਹੂੰ ਹੂੰ ਹੂੰ।
ਤਾਂ ਮੈਨੂੰ ਇਹ ਲੱਗਦਾ ਵੀ ਜਿਹੜਾ ਬੰਦਾ ਸੱਚ ਨਾਲੋਂ ਟੁੱਟ ਗਿਆ ਜਾਂ ਕਿਸੇ ਵੀ ਤਰ੍ਹਾਂ ਦੇ ਵਿਕਾਰਾਂ ਦੇ ਵਿੱਚ ਗਲਤਾਨ ਹੈ
ਵੈਸੇ ਅੱਖਰੀ ਅਰਥ ਇਹਦਾ ਹੁੰਦਾ ਮੈਲਾ, ਹੈ ਨਾ, ਤੇ ਵਿਕਾਰ ਇਹਨੂੰ ਮੈਲਾ ਕਰਦੇ, ਗੁਰੂ ਦੀ ਸਿੱਖਿਆ ਤੋਂ ਟੁੱਟ ਜਾਣ ਤੋਂ ਭਾਵੇਂ ਪਤਿਤ ਹੋ ਗਿਆ ਹੈ,
ਜੀ, ਮਤਲਬ ਵਿਕਾਰਾਂ 'ਚ ਗਲਤਾਨ ਹੋ ਗਿਆ, ਮਤਲਬ ਕਿਸੇ ਵੀ ਤਰ੍ਹਾਂ ਦੇ ਵਿਕਾਰਾਂ 'ਚ ਗਲਤਾਨ ਹੋਣਾ।
ਗਲਤਾਨ ਹੋ ਗਿਆ ਹੈ, ਬਿਲਕੁਲ। ਜੀ ਜੀ
ਹੁਣ ਮੈਨੂੰ ਇਹ ਲੱਗਦਾ ਵੀ ਕਈ ਵਾਰੀ ਅਸੀਂ ਨਾ ਜੇ ਕੋਈ ਬੰਦਾ ਕੇਸ ਕਤਲ ਕਰਾ ਦਿੰਦਾ ਤੇ ਅਸੀਂ ਕਹਿ ਦਿੰਦੇ ਵੀ ਇਹ ਤਾਂ ਪਤਿਤ ਹੋ ਗਿਆ ਜੀ, ਇਹ ਗੁਰੂ ਦੀ ਸਿੱਖੀ ਤੋਂ ਮੁਨਕਰ ਹੋ ਗਿਆ।
ਜੀ।
ਪਰ ਕਿਉਂਕਿ ਇਹ ਵਿਚਾਰ ਅਸੀਂ ਕਰ ਰਹੇ ਹਾਂ, ਆਪਾਂ ਪਹਿਲੇ ਸ਼ਲੋਕਾਂ 'ਚ ਵੀ ਇਹ ਵਿਚਾਰ ਕੀਤੀ ਹੈ ਵੀ ਇਹ ਕੋਈ ਆਪਾਂ ਕਿਸੇ ਲਈ ਤਾਂ ਕਰ ਨਹੀਂ ਰਹੇ।
ਹੂੰ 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 ਹੂੰ।
ਮਨ ਦੇ ਵਿੱਚ ਅਸੀਂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਵੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ, ਬੇਸ਼ੱਕ ਅਸੀਂ ਬੋਲਦੇ ਪਏ ਹਾਂ, ਪਰ ਤੁਸੀਂ ਕਿਰਪਾ ਕਰਕੇ ਨਾ ਸਾਨੂੰ ਮਤਲਬ ਅਸੀਂ ਆਪਣੇ ਆਪ 'ਚ ਮੰਨੀਏ ਜਾਂ ਵੀ ਅਸੀਂ ਕਿੱਥੇ ਖੜ੍ਹੇ ਹਾਂ, ਕਿਉਂਕਿ ਜੇ ਅਸੀਂ ਆਪਣੇ ਆਪ ਨੂੰ ਦੇਖਾਂਗੇ ਤੇ ਤਾਂ ਹੀ ਮਤਲਬ ਭਲਾ ਹੈ। ਕਿਉਂਕਿ ਜਿਵੇਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ ਵੀ ਸੁਣਤੇ ਪੁਨੀਤ ਕਹਤੇ ਪਵਿੱਤ, ਤੇ ਇਹ ਜੇ ਅਸੀਂ ਆਪਣੇ ਅੰਦਰ ਮਹਾਰਾਜ ਸਾਡੇ ਅੰਦਰ ਅਹਿਸਾਸ ਪੈਦਾ ਕਰਨ ਕਿ ਸੱਚੀ ਗੱਲ ਜੇ ਅਸੀਂ ਮੰਨੀਏ ਤਾਂ ਮੈਂ ਤਾਂ ਮੰਨਦਾ ਵੀ ਅਸੀਂ ਵੀ ਤਾਂ ਪਤਿਤ ਹੀ ਆ ਨਾ, ਵੀ ਇੰਨਾ ਵੀ ਕੁਛ ਸਾਡੇ ਜਿਹੜੇ ਵਿਕਾਰਾਂ 'ਚ ਅਸੀਂ ਜਿਵੇਂ ਗਲਤਾਨ ਹੈ ਵੀ ਸਾਡਾ ਉਹ ਪਤਿਤਪੁਣਾ ਬਾਹਰ ਨਹੀਂ ਆਇਆ, ਪਤਿਤ ਤਾਂ ਅਸੀਂ ਹੈਗੇ ਹੀ ਹਾਂ, ਮੈਂ ਤਾਂ ਹੈਗਾ।
ਸਤਿਗੁਰੂ ਰਹਿਆ। ਹੂੰ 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 ਹੂੰ।
ਤੇ ਇਹ ਮਾਲਕ ਪਤਿਤ ਉਧਾਰਨ ਵੀ ਹੈ। ਪਹਿਲਾਂ ਪਤਿਤ ਹੋਣ ਦਾ ਅਹਿਸਾਸ ਕਿਵੇਂ ਹੋਵੇ ਤੇ ਫਿਰ ਮਾਲਕ ਪਤਿਤ ਉਧਾਰਨ ਹੈਗੀ ਹੈ। ਸੋ ਮੇਰਾ ਸਵਾਲ ਇਹ ਹੈ ਕਿ ਇਸ ਸ਼ਬਦ ਨੂੰ ਆਪਾਂ ਹੋਰ ਡੂੰਘਾਈ ਨਾਲ ਵਿਚਾਰ ਕਰੀਏ ਜਾਂ ਹੋਰ ਡੂੰਘਾਈ ਨਾਲ ਐਕਸਪਲੇਨ ਕਰੀਏ ਕਿ ਪਤਿਤ ਕੇਵਲ ਕੇਸਾਂ ਨਾਲ ਸੰਬੰਧਿਤ ਚੀਜ਼ ਨਹੀਂ ਹੈਗੀ।
ਜੀ।
ਹਾਂਜੀ
ਸੋ ਜੇ ਮੰਨ ਲਓ ਆਪਦੇ ਸਵਾਲਾਂ ਤੋਂ ਭਾਵ ਵੀ ਆਪਾਂ ਪਹਿਲਾਂ ਇਸ ਚੀਜ਼ ਤੇ ਵਿਚਾਰ ਕਰਨੀ ਵੀ ਪਤਿਤ ਉਧਾਰਨ ਤੇ ਗੱਲ ਕਰੀਏ ਰੋਕ ਕੇ ਆਪਾਂ।
ਜੀ ਜੀ ਜੀ।
ਹੁਣ ਦੇਖੋ, ਪਤਿਤ ਤੋਂ ਭਾਵ ਇਹ ਆ ਵੀ ਜਿਵੇਂ ਆਪਾਂ ਆਖਰੀ ਅਰਥ ਵਿਚਾਰਿਆ ਵੀ ਵਿਕਾਰਾਂ 'ਚ ਗਲਤਾਨ ਹੈ ਬੰਦਾ।
ਆਮ ਤੌਰ ਤੇ ਜਿਵੇਂ ਤੁਸੀਂ ਦੱਸਿਆ ਸਿੱਖੀ ਦੇ ਵਿੱਚ ਕੇਸ ਕਤਲ ਕਰਾ ਦੇਣ ਨੂੰ ਪਤਿਤ ਕਹਿ ਦਿੰਦੇ ਆ। ਹੁਣ ਮੰਨ ਲਓ ਮੇਰੇ ਕੇਸ ਹੈਗੇ ਆ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ, ਪਰ ਮੈਂ ਆਪਣੀਆਂ ਅੱਖਾਂ ਤੋਂ ਪਰਾਇਆ ਤਨ ਦੇਖ ਰਿਹਾ। ਮਹਾਰਾਜ ਦਾ ਬਾਣੀ 'ਚ ਬਚਨ ਆਉਂਦਾ ਹੈ ਨਾ ਕਿ ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰ ਤ੍ਰਿ ਪਰ ਧਨ ਰੂਪ।
ਹੂੰ ਹੂੰ ਹੂੰ
ਅੱਖਾਂ ਦਾ ਪਤਿਤ ਪੁਣਾ ਇਹ ਹੈ ਵੀ ਇਹ ਪਰਾਇਆ ਤਨ ਵੇਖਦੀਆਂ, ਕੰਨਾਂ ਦਾ ਪਤਿਤ ਪੁਣਾ ਇਹ ਆ ਵੀ ਇਹ ਗਲਤ ਸੁਣਦੇ ਆ, ਮਨ ਦਾ ਪਤਿਤ ਪੁਣਾ ਇਹ ਆ ਵੀ ਇਹਦਾ ਧਿਆਨ ਪਰਾਏ ਧਨ ਦੇ ਵਿੱਚ ਹੈ।
ਹੂੰ
ਜਦੋਂ ਬੰਦਾ ਧਾਰਮਿਕ ਪਹਿਰਾਵਾ ਪਾ ਕੇ ਵੀ ਜੇ ਕੁਕਰਮ ਹੀ ਕਰ ਰਿਹਾ, ਉਹ ਪਤਿਤ ਹੀ ਹੈ।
ਹੂੰ
ਕਿਉਂਕਿ ਦੇਖੋ ਦੋਨੋਂ ਚੀਜ਼ਾਂ ਹੈਂਡ ਟੂ ਹੈਂਡ ਚੱਲਦੀਆਂ, ਵੀ ਇਕੱਲਾ ਭੇਖ ਨਹੀਂ ਹੈਗਾ, ਭੇਖ ਦਿਖਾਏ ਜਗਤ ਕੋ ਲੋਗਨ ਕੋ ਬਸ ਕੀਨ। ਲੋਕਾਂ ਨੂੰ ਭੇਖ ਦੇ ਨਾਲ ਵੱਸ 'ਚ ਕੀਤਾ ਜਾ ਸਕਦਾ, ਪਰ ਰੱਬ ਨੇ ਅੰਦਰ ਦੀ ਪਵਿੱਤਰਤਾ ਵੇਖਣੀ ਹੈ। ਹੁਣ ਇਹਦਾ ਇਹ ਮਤਲਬ ਨਹੀਂ ਵੀ ਅਸੀਂ ਬਾਹਰ ਦੀ ਕਰਨੀ ਨਹੀਂ। ਹੁਣ ਕਈ ਕਹਿ ਦਿੰਦੇ ਵੀ ਸਿੱਖੀ ਦਿਲ ਦੀ ਹੁੰਦੀ ਆ।
ਹੂੰ
ਹੁਣ ਕਿਸੇ ਕੇਸ ਕਤਲ ਕਰਾਉਣ ਵਾਲੇ ਨੂੰ ਪੁੱਛ ਲਓ ਵੀ ਭਾਈ ਕੇਸਾਧਾਰੀ ਉਹ ਜੀ ਸਿੱਖੀ ਅੰਦਰ ਚਾਹੀਦੀ ਹੈਗੀ ਮੇਰੇ 'ਚ, ਇੰਜ ਨਹੀਂ ਹੁੰਦਾ। ਜੜ੍ਹ ਹਰੀ ਹੋਵੇਗੀ ਉਹਨੂੰ ਫੁੱਲ ਵੀ ਆਉਣਗੇ ਰੁੱਖ ਨੂੰ, ਇੰਜ ਨਹੀਂ ਵੀ ਉਹ ਸੁੱਕਾ ਹੀ ਰਹੂਗਾ ਨਾ। ਜੜ੍ਹ ਹਰੀ ਹੈ ਤੇ ਉਹਨੇ ਬਾਹਰੋਂ ਵੀ ਉਹਦੇ ਤੇ ਹਰਿਆਵਲ ਆਉਣੀ ਆਉਣੀ ਆ।
ਹੂੰ
ਇਸੇ ਪ੍ਰਕਾਰ ਜੇ ਅੰਦਰ ਸਿੱਖੀ ਹੋਵੇਗੀ ਤੇ ਬਾਹਰੋਂ ਵੀ ਉਹ ਗੁਰੂ ਵਰਗਾ ਬਣਨਾ ਹੀ ਚਾਹੂਗਾ, ਹੈ ਨਾ।
ਹੂੰ
ਜੇ ਗੁਰੂ ਨਾਲ ਅੰਦਰੋਂ ਪ੍ਰੇਮ ਹੈ ਤੇ ਉਹ ਚਾਹੂਗਾ ਵੀ ਮੈਂ ਬਾਹਰੋਂ ਵੀ ਗੁਰੂ ਵਰਗਾ ਹੀ ਬਣਾ, ਜਿਹਦੇ ਨਾਲ ਪ੍ਰੇਮ ਹੋਵੇ। ਸੋ ਕਹਿਣ ਤੋਂ ਮੈਂ ਜਿਹੜੀ ਇੱਥੇ ਜਿਹੜਾ ਆਪਣਾ ਸੰਦਰਭ ਹੈ ਉਹ ਇਹ ਆ ਵੀ ਜਿਹੜਾ ਮਨੁੱਖ ਵਿਕਾਰਾਂ ਵਿੱਚ ਗਲਤਾਨ ਹੈ, ਅੱਖਾਂ ਤੋਂ ਪਰਾਇਆ ਤਨ ਵੇਖਦਾ ਹੈ, ਕੰਨਾਂ ਤੋਂ ਗਲਤ ਸੁਣਦਾ ਹੈ, ਹੱਥਾਂ ਤੋਂ ਪਰਾਇਆ ਧਨ ਪਕੜਦਾ ਹੈ, ਭਾਵੇਂ ਉਹ ਧਾਰਮਿਕ ਭੇਖ ਵਿੱਚ ਵੀ ਕਿਉਂ ਨਾ ਹੋਵੇ, ਧਰਮ ਦੀ ਡੈਫੀਨੇਸ਼ਨ ਮੁਤਾਬਕ ਉਹ ਪਤਿਤ ਹੈ।
ਹੂੰ। ਸੋ ਇੱਥੋਂ ਨਾ ਇੱਕ ਅਸੀਂ ਇੱਕ ਇਹ ਹੁਣ ਇਸ ਸ਼ਬਦ ਨੂੰ ਜਿਹੜਾ ਅਸੀਂ ਤਖਤ ਸਾਹਿਬਾਨ ਦੇ ਬਾਹਰ ਵੀ ਲਿਖਿਆ ਹੁੰਦਾ ਕਿ ਇੱਥੇ ਤਨਖਾਹੀਏ ਤੇ ਪਤਿਤ ਸਿੱਖ ਦੀ ਅਰਦਾਸ ਨਹੀਂ ਹੋ ਸਕਦੀ।
ਜੀ।
ਅਸੀਂ ਆਮ ਪੜ੍ਹਦੇ ਹਾਂ ਗੁਰੂ ਘਰਾਂ ਦੇ ਵਿੱਚ ਜਾਂ ਤਖਤ ਸਾਹਿਬਾਨ ਤੇ ਲਿਖਿਆ ਜੀ।
ਹੂੰ ਹੂੰ
ਹੁਣ ਮੈਂ ਕਈ ਵਾਰ ਸੋਚਦਾ ਵੀ ਅਸੀਂ ਮਨ ਤੋਂ ਪੁੱਛ ਕੇ ਵੇਖੀਏ ਆਪਣੇ ਤੋਂ, ਮੈਂ ਮੰਨ ਲਓ ਆਪਾਂ ਵੀ ਤਖਤ ਸਾਹਿਬਾਨ ਤੇ ਮੱਥਾ ਟੇਕਣ ਜਾਂਦੇ ਹਾਂ ਜਾਂ ਕਿਤੇ ਵੀ ਜਾਂਦੇ ਹਾਂ, ਅਸੀਂ ਅਰਦਾਸ ਤਾਂ ਕਰਦੇ ਹਾਂ, ਜਦੋਂ ਉੱਥੇ ਪਤਿਤ ਸਿੱਖ ਦੀ ਤਾਂ ਅਰਦਾਸ ਹੋ ਹੀ ਨਹੀਂ ਸਕਦੀ।
ਬਿਲਕੁਲ।
ਵੀ ਇਕੱਲਾ ਦਾੜ੍ਹੀ ਕਾਲੀ ਕਰ ਲੈਣੀ ਜਾਂ ਮਤਲਬ ਕੇਸ ਕਤਲ ਕਰ ਲੈਣੇ ਹੀ ਪਤਿਤ ਨਹੀਂ ਹੈਗਾ। ਸੋ ਅਸੀਂ ਵੇਖੀਏ ਵਿਕਾਰਾਂ 'ਚ ਗਲਤਾਨ ਦੀ ਗੁਰੂ ਜਿਹੜਾ ਮਨੁੱਖ ਵਿਕਾਰਾਂ 'ਚ ਗਲਤਾਨ ਹੈ ਨਾ, ਤੇ ਉਹਦੀ ਅਰਦਾਸ ਪ੍ਰਵਾਨ ਨਹੀਂ ਹੁੰਦੀ ਗੁਰੂ ਦੇ ਦਰ ਤੇ। ਭਾਵ ਅਰਥ ਇਹਦਾ ਇੱਕ ਇਹ ਵੀ ਹੈਗਾ।
ਵਾਹਿਗੁਰੂ ਜੀ।
ਪਰ ਹੁਣ ਇਹ ਭੈ ਬਣ ਗਿਆ ਮਾਲਕ ਜੀ ਵੀ ਅਸੀਂ ਤਾਂ ਪਤਿਤ ਹਾਂ। ਇੱਕ ਤਾਂ ਬਾਣੀ 'ਚ ਆਪਾਂ ਪੰਕਤੀ ਵੀ ਪੜ੍ਹਦੇ ਹਾਂ, ਆਪ ਜੀ ਉਹ ਕਰੈਕਟ ਕਰ ਦਿਓ ਜੀ ਜੇ ਮੈਂ ਗਲਤ ਹੋਵਾਂ ਤਾਂ, ਮੈਂ ਚਲੋ ਅਰਥ ਬੋਲ ਦਿੰਦਾ, ਆਪ ਜੀ ਉਹ ਪੰਕਤੀ ਬੋਲਦੇ ਜੀ। ਵੀ ਮਾਲਕ ਜੀ ਜੇ ਮੈਂ ਗਲਤ ਨਾ ਹੁੰਦਾ ਤਾਂ ਫਿਰ ਪਤਿਤ ਪਾਵਨ ਤੁਮ ਕੈਸੇ ਹੋ ਤੋ, ਜੋ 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 ਪੈ ਬੋਲ।
ਜੋ ਪੈ ਹਮ ਨਾ ਪਾਪ ਕਰੰਤਾ, ਹਮ ਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਦਾ।
ਹਾਂਜੀ, ਜੇ ਮੈਂ ਪਾਪ ਹੀ ਨਾ ਕਰਦਾ ਫਿਰ ਤੁਸੀਂ ਪਤਿਤ ਪਾਵਨ ਕਿਹਨਾਂ ਨੇ ਕਹਿਣਾ ਸੀ, ਪਤਿਤ ਉਧਾਰਨ ਕਿਹਨਾਂ ਨੇ ਕਹਿਣਾ ਸੀ?
ਪਤਿਤ ਪਾਵਨ ਕਿਹਨੇ ਕਹਿਣਾ ਸੀ?
ਇਹ ਵੀ ਇੱਕ ਭਾਵ ਹੈ।
ਇੱਕ ਨਾ ਉਹ ਬੜਾ, ਮੈਂ ਤੁਹਾਡੀ ਗੱਲ 'ਚ ਹੀ ਐਡ ਕਰ ਰਿਹਾ, ਬੜਾ ਪਿਆਰਾ ਸ਼ਬਦ ਆਉਂਦਾ ਹੈ, ਭਾਈ ਗੁਰਦਾਸ ਜੀ ਦਾ ਬਚਨ ਆਉਂਦਾ ਹੈ।
ਹਾਂਜੀ।
ਉਹ ਕਹਿੰਦੇ ਮੈਂ ਨਾ ਬਾਣੀ ਪੜ੍ਹਦਾ ਪਿਆ ਸੀ ਮਹਾਰਾਜ, ਭਾਈ ਗੁਰਦਾਸ ਜੀ ਕਹਿੰਦੇ ਤੇ ਗੁਰੂ ਸਾਹਿਬ ਨੂੰ ਸੁਣਦਿਆਂ ਸੁਣਦਿਆਂ ਨਾ ਇੱਕ ਸ਼ਬਦ ਆਇਆ ਵੀ ਉਹ ਪਰਮਾਤਮਾ ਨਾ ਭਗਤ ਵਸ਼ਲ ਹੈ, ਵੀ ਉਹ ਭਗਤਾਂ ਨੂੰ ਰੱਖ ਲੈਂਦਾ ਹੈ, ਹਰ ਜੁਗ ਜੁਗ ਭਗਤੋ ਪਾਇਆ ਪੈਜ ਰੱਖਦਾ ਹੈ ਰਾਮ ਰਾਜ, ਵੀ ਉਹ ਭਗਤਾਂ ਦੀ ਪੈਜ ਰੱਖਦਾ ਹੈ।
ਰਾਮ ਰਾਮ।
ਤੇ ਭਾਈ ਗੁਰਦਾਸ ਜੀ ਕਹਿੰਦੇ ਵੀ ਮੇਰੇ ਅੰਦਰ ਇਹ ਹੈ ਵੀ ਮਹਾਰਾਜ, ਕਿਉਂਕਿ ਨਿਮਰਤਾ, ਚਲੋ ਉਹਨਾਂ 'ਚ ਨਿਮਰਤਾ ਭਾਵੇਂ, ਪਰ ਸਾਡੇ ਤੇ ਤਾਂ ਸੱਚੀ ਹੀ ਢੁਕਦੀ ਆ ਨਾ।
ਹੂੰ
ਤੇ ਉਹ ਕਹਿੰਦੇ ਵੀ ਮਹਾਰਾਜ ਵੀ ਤੂੰ ਭਗਤਾਂ ਦੀ ਰੱਖਦਾ ਹੈ, ਪਰ ਮੈਂ ਤਾਂ ਭਗਤਾਂ ਦੀ ਕੈਟਾਗਰੀ 'ਚ ਹੀ ਨਹੀਂ ਆਉਂਦਾ, ਫਿਰ ਸਾਨੂੰ ਹੁਣ ਕੌਣ ਰੱਖੂਗਾ?
ਹੂੰ।
ਤੇ ਫਿਰ ਕਹਿੰਦੇ ਵੀ ਬਾਣੀ ਪੜ੍ਹਦਿਆਂ ਪੜ੍ਹਦਿਆਂ ਤਾਂ ਬਾਣੀ 'ਚੋਂ ਹੀ ਜਵਾਬ ਮਿਲ ਗਿਆ ਕਿ ਵੀ ਭਾਈ ਭਗਤ ਵਸ਼ਲ ਸੁਨ ਹੋਤ ਹੋ ਨਿਰਾਸ ਹਿਰਦੈ, ਪਤਿਤ ਪਾਵਨ ਸੁਨ ਆਸਾ ਉਰ ਧਾਰ ਹੋ। ਉਹ ਭਗਤ ਵਸ਼ਲ ਤਾਂ ਹੈਗਾ ਹੈ, ਪਰ ਇਕੱਲਾ ਭਗਤ ਵਸ਼ਲ ਹੀ ਨਹੀਂ ਹੈ, ਉਹ ਪਤਿਤ ਪਾਵਨ ਵੀ ਹੈ। ਉਹ ਜੇ ਭਗਤਾਂ ਦੀ ਰੱਖ, ਉਹਨਾਂ ਦੀ ਤਾਂ ਰੱਖਣੀ ਰੱਖਣੀ ਉਹਨੇ, ਪਰ ਇਹ ਨਹੀਂ ਵੀ ਤੂੰ ਝੂਰ ਜਾ ਹੁਣ, ਤੂੰ ਇੱਥੇ ਡਰ ਮਹਿਸੂਸ ਕਰ ਲੈ।
ਵਾਹ ਜੀ ਵਾਹ। ਜੀ ਜੀ।
ਉਹ ਪਾਪੀਆਂ ਨੂੰ ਵੀ ਪਵਿੱਤਰ ਕਰਕੇ ਰੱਖ ਲੈਂਦਾ।
ਹੂੰ
ਰੱਖਿਆ ਨਹੀਂ ਅਜਾਮਲ ਨੂੰ, ਰੱਖਿਆ ਨਹੀਂ ਗਣਕਾਂ ਨੂੰ, ਰੱਖਿਆ, ਉਹ ਪਾਪੀਆਂ ਨੂੰ ਵੀ ਪਵਿੱਤਰ ਕਰਕੇ ਰੱਖ ਲੈਂਦਾ
ਹੂੰ। ਪਰ ਉਹ ਰੱਖਣ ਦੀ ਵੀ ਤੁਹਾਡੇ ਅੰਦਰ ਉਹ ਭਾਵ ਹੋਣਾ ਚਾਹੀਦਾ, ਇਹ ਨਹੀਂ ਕਿ ਵੀ ਹੁਣ ਮੈਂ ਪਾਪ ਕਮਾਈ ਚੱਲਾਂ ਵੀ ਮੈਨੂੰ ਤਾਂ ਮਹਾਰਾਜ ਨੇ ਰੱਖ ਹੀ ਲੈਣਾ।
ਜੀ। ਉਹਦਾ ਜਵਾਬ ਵੀ ਨਾ ਆਪਾਂ ਨੂੰ ਅਗਲੀ ਪੰਕਤੀ 'ਚ ਮਿਲੂਗਾ ਵੀ ਜੇ ਹੁਣ ਪਤਿਤ ਤੋਂ ਪਵਿੱਤਰ ਹੋਣਾ ਕਿਵੇਂ ਹੋਵਾਂਗੇ, ਉਹਦੀ ਆਪਾਂ ਪੁਆਇੰਟ ਪੁਆਇੰਟ ਆਪਾਂ ਵਾਈਜ਼ ਕਰ।
ਜੀ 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 ਜੀ। ਹਾਂਜੀ ਭਾਈ ਸਾਹਿਬ ਜੀ ਪਲੀਜ਼ ਨਾਲ ਨਾਲ ਮੈਂ ਫਿਰ ਰਿਪੀਟ ਕਰਦਾ, ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੋ ਹਰ ਅਨਾਥ ਕੇ ਨਾਥ।
ਹਰ ਅਨਾਥ ਕੇ ਨਾਥ
ਹਾਂਜੀ, ਤੇ ਕਹੋ ਨਾਨਕ ਤਹ ਜਾਨੀਐ ਸਦਾ ਬਸਤ ਤੁਮ ਸਾਥ।
ਸਦਾ ਬਸਤ ਤੁਮ।
ਇਹਦੇ ਭਾਵ ਅਰਥ ਵੀ ਨਾਲ ਨਾਲ ਆਪਾਂ ਹੁਣ ਵਿਚਾਰ।
ਹੁਣ ਜੇ ਹੁਣ ਮੰਨ ਲਓ ਆਪਾਂ ਵੇਖੀਏ ਨਾ ਪਿਛਲੇ ਸ਼ਲੋਕ ਦੀ ਲੜੀ ਅਨੁਸਾਰ, ਤੁਸੀਂ ਵੇਖੋ ਮਨੁੱਖ ਨੇ ਇਸਤਰੀ ਨੂੰ, ਧਨ ਨੂੰ, ਜਾਇਦਾਦ ਨੂੰ, ਉਹਨਾਂ ਨੂੰ ਆਪਣਾ ਕਰਕੇ ਮੰਨਿਆ ਹੋਇਆ ਹੈ।
ਜੀ। ਹੂੰ
ਫਿਰ ਉਹਨਾਂ ਦੇ ਸਿਰ ਤੇ ਬੰਦਾ, ਤੁਸੀਂ ਵੇਖੋ ਜਿਹਨੇ ਧਨ ਨੂੰ ਆਪਣਾ ਮੰਨਿਆ ਨਾ, ਉਹ ਧਨ ਦੇ ਸਿਰ ਤੇ ਆਪਣੇ ਪਾਪ ਲੁਕਾਉਣਾ ਚਾਹੁੰਦਾ ਹੈ।
ਹੂੰ।
ਹੁਣ ਮੈਂ ਉਹਦੀ ਲੜੀ ਜੋੜ ਕੇ ਮੈਂ ਕਰਨੇ ਚਾਹੁੰਦਾ ਆਪਦੇ ਆਪ, ਸਾਰਿਆਂ ਦਾ ਆਪਦਾ ਆਪਦਾ ਤਜਰਬਾ ਹੁੰਦਾ ਜੀ।
ਜੀ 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 ਜੀ।
ਹੁਣ ਤੁਸੀਂ ਵੇਖੋ ਕਿੱਡੇ ਵੱਡੇ ਵੱਡੇ ਲੀਡਰ, ਹੁਣ ਇੱਕ ਆਮ ਬੰਦਾ ਮਾੜਾ ਜਿਹਾ ਕੁਝ ਗੁਨਾਹ ਕਰ ਦਵੇ, ਉਹ ਕਾਨੂੰਨ ਦੀਆਂ ਨਜ਼ਰਾਂ 'ਚ ਵੀ ਆ ਜਾਂਦਾ, ਉਹਦੀ ਸਜ਼ਾ ਵੀ ਹੋ ਜਾਂਦੀ ਹੈ।
ਹੂੰ ਹੂੰ
ਵੱਡੇ ਵੱਡੇ ਲੀਡਰ ਪਤਾ ਨਹੀਂ ਕਿੰਨੇ ਗੁਨਾਹ ਕਰਦੇ ਆ, ਉਹ ਫਿਰ ਵੀ ਬੈਠੇ ਰਹਿੰਦੇ, ਬਚੇ ਰਹਿੰਦੇ ਆ। ਉਹ ਆਪਦੇ ਧਨ ਦੀ ਜ਼ੋਰ ਦੇ ਨਾਲ ਆਪਦੇ ਪਾਪਾਂ ਤੇ ਪਰਦੇ ਪਾਉਣੇ ਚਾਹੁੰਦੇ ਆ।
ਹੂੰ
ਇਹ ਵੱਖਰੀ ਗੱਲ ਆ ਵੀ ਕਿਸੇ ਨਾ ਕਿਸੇ ਸਮੇਂ ਪਰਮਾਤਮਾ ਫਿਰ ਜਦੋਂ ਉਹਨਾਂ ਦੇ ਪਾਜ ਉਘੇੜਨ ਤੇ ਆਉਂਦਾ ਨਾ, ਉਹਨਾਂ ਦਾ ਉਹ ਦਿਵਾਲਾ ਨਿਕਲਦਾ ਜਿਹੜਾ ਆਮ ਬੰਦੇ ਦਾ ਨਹੀਂ ਨਿਕਲਦਾ, ਹਨਾ।
ਹੂੰ
ਮਤਲਬ ਜਿਹਨੇ ਧਨ ਨੂੰ ਸਹਾਰਾ ਮੰਨਿਆ ਉਹ ਆਪਣੇ ਪਾਪਾਂ ਤੇ ਪਰਦੇ ਪਾਉਂਦਾ ਹੈ। ਜਿਹਨੇ ਧਨ ਨੂੰ ਸਹਾਰਾ ਮੰਨਿਆ ਉਹ ਇੰਝ ਸੋਚਦਾ ਹੈ ਵੀ ਕੋਈ ਗੱਲ ਨਹੀਂ, ਮੇਰੇ ਕੋਲ ਧਨ ਦੌਲਤ ਹੈਗੀ ਹੈ, ਮੁਸ਼ਕਲ ਆਏਗੀ ਤੇ ਮੈਂ ਕੰਮ ਸਾਰ ਲੈਣਾ। ਪਰ ਜਿੱਦਣ ਕਿਤੇ ਬਿਪਤਾ ਬਣਦੀ ਹੈ, ਉਹਨਾਂ ਦੇ ਸਰੀਰ ਤੇ ਕੋਈ ਕਸ਼ਟ ਆਉਂਦਾ ਹੈ, ਇੰਨਾ ਧਨ ਜੋੜੀ ਬੈਠੇ ਬੰਦੇ ਵੀ ਫਿਰ ਉਹ ਰੱਬ ਤੋਂ ਹੀ ਭੀਖ ਮੰਗਦੇ, ਰੱਬਾ ਮੇਰੀ ਜਾਨ ਬਚਾ ਲੈ।
ਹੂੰ ਹੂੰ
ਧਨ ਵੀ ਉਹਨਾਂ ਦੀ ਜਾਨ ਨਹੀਂ ਬਚਾ ਪਾਉਂਦਾ।
ਹੂੰ
ਹੈ ਨਾ। ਫਿਰ ਜਦੋਂ ਅਖੀਰਲੇ ਵੇਲੇ ਬੰਦੇ ਜਾਂਦੇ ਆ, ਐਡੀਆਂ ਦੌਲਤਾਂ ਪਿੱਛੇ ਛੱਡ ਕੇ ਇਕੱਲੇ ਹੀ ਤੁਰ ਕੇ ਜਾਂਦੇ, ਇਕੱਲੇ ਹੀ ਜਾਂਦੇ ਹੈਗਾ। ਦੂਜੀ ਗੱਲ, ਇੱਕ ਗੱਲ ਇਹ ਸਮਝ ਲਈਏ ਵੀ ਮਹਾਰਾਜ ਨੇ ਕਿਹਾ ਵੀ ਕਹੋ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ। ਇੱਕ ਗੱਲ ਸਮਝ ਲਓ ਵੀ ਰੱਬ ਭਾਵੇਂ ਹੁਣ ਜਿਹੜੇ ਬੰਦੇ ਨੇ ਨਹੀਂ ਮੰਨਿਆ ਵੀ ਰੱਬ ਨੇੜੇ ਹੈਗਾ, ਰੱਬ ਤਾਂ ਇਹ ਨਹੀਂ ਵੀ ਉਹ ਤੋਂ ਰੱਬ ਦੂਰ ਭੱਜ ਜੂਗਾ, ਰੱਬ ਨੇ ਤਾਂ ਫਿਰ ਵੀ ਨੇੜੇ ਹੀ ਰਹਿਣਾ ਪਰ ਅਹਿਸਾਸ ਕਰਨਾ ਜ਼ਰੂਰੀ ਆ ਵੀ ਉਹ ਹੈਗਾ ਮੇਰੇ ਨੇੜੇ।
ਜੀ।
ਹੁਣ ਮੰਨ ਲਓ ਵੀ ਜਿਵੇਂ ਇੱਕ ਗੁਰਬਾਣੀ 'ਚ ਬਚਨ ਆਉਂਦਾ, ਏਕਾ ਸੇਜ ਵਿਛੀ ਧਨ ਕੰਤਾ ਧਨ ਸੂਤੀ ਫਿਰ ਸਤ ਜਾਗੰਤਾ। ਕਹਿੰਦੇ ਹੁਣ ਪਤੀ ਤਾਂ ਕੋਲ ਹੀ ਹੈ, ਪਰ ਕਰੀਏ ਕੀ, ਪਤਨੀ ਸੁੱਤੀ ਪਈ ਹੈ। ਹੁਣ ਜਿਹੜੀ ਪਤਨੀ ਸੁੱਤੀ ਪਈ, ਪਤੀ ਕੋਲ ਵੀ ਹੋਵੇ, ਹੋ ਕੇ ਵੀ ਨਾ ਹੋਇਆ ਵਰਗਾ ਹੈ ਹੁਣ ਬੰਦਾ ਵਿਕਾਰਾਂ ਦੀ ਨੀਂਦ 'ਚ ਇਸ ਕਦਰ ਸੁੱਤਾ ਹੋਇਆ ਵੀ ਰੱਬ ਕੋਲ ਹੋ ਕੇ ਵੀ ਉਹਦਾ ਅਹਿਸਾਸ ਨਹੀਂ।
ਜੀ।
ਤੇ ਜੇ ਉਹਦਾ ਅਹਿਸਾਸ ਨਹੀਂ ਹੈ ਤਾਂ ਹੀ ਤਾਂ ਪਾਪ ਕਰਦਾ ਹੈ। ਹੱਟ ਪੱਟਣ ਵਿੱਚ ਮੰਦਰ ਭੰਨੈ, ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਬੰਦਾ ਪਾਪ ਕਰ ਚੋਰੀ ਕਰਨ ਗਿਆ, ਉਹਨੂੰ ਐ ਲੱਗਦਾ ਵੀ ਦੁਨੀਆ ਨਹੀਂ ਵੇਖਦੀ, ਰੱਬ ਤਾਂ ਵੇਂਹਦਾ, ਉਹ ਅਹਿਸਾਸ ਨਹੀਂ ਹੈਗਾ ਉਹਨੂੰ। ਜਿਹਨੂੰ ਅਹਿਸਾਸ, ਜਿਵੇਂ ਉਹ ਇੱਕ ਸਾਖੀ ਕਹਾਣੀ,
ਨਿਕਟ ਬੂਝੇ ਸੋ ਬੁਰਾ ਕਿਉਂ ਕਰੇ।
ਹਾਂਜੀ,
ਜੇ ਜਿਹੜਾ ਰੱਬ ਨੂੰ ਨੇੜੇ ਜਾਂਦਾ ਫਿਰ ਮਾੜਾ ਕੰਮ ਕਿਉਂ ਕਰੂਗਾ?
ਹੁਣ ਆਹ ਇੱਕ ਮਤਲਬ ਕਹਾਣੀ ਭਾਵੇਂ ਆਉਂਦੀ ਤਾਂ ਹਿੰਦੂ ਪੁਰਾਣਾਂ ਦੇ ਵਿੱਚ ਹੀ ਹੈ, ਪਰ ਬੜੀ ਸਮਝਣ ਵਾਲੀ ਆ। ਕਹਿੰਦੇ ਵੀ ਕ੍ਰਿਸ਼ਨ ਜੀ ਨੇ ਨਾ ਇੱਕ ਪਾਸੇ ਯੁਧਿਸ਼ਠਰ ਤੇ ਇੱਕ ਪਾਸੇ ਦੁਰਯੋਧਨ, ਦੋਨਾਂ ਨੂੰ ਨਾ ਉਹ ਕਬੂਤਰ ਦੇ ਕੇ ਤੋਰਤਾ ਵੀ ਤੁਸੀਂ ਇੰਜ ਕਰੋ, ਕਬੂਤਰ ਮਾਰਨਾ ਹੈ, ਉੱਥੇ ਮਾਰੋ ਜਿੱਥੇ ਕੋਈ ਨਹੀਂ ਦੇਖਦਾ। ਉਹ ਜਦੋਂ ਗਏ ਤੇ ਦੁਰਯੋਧਨ ਝੱਟ ਮੋੜ ਆਇਆ, ਉਹਦੀ ਗਲਾ ਗਿੱਚੀ ਮਰੋੜ ਕੇ, ਤੇ ਕਹਿੰਦੇ ਆਹ ਲਓ ਜੀ ਕ੍ਰਿਸ਼ਨ ਜੀ ਮਰੋੜ ਤਿਆ ਮੈਂ ਤਾਂ। ਕਹਿੰਦੇ ਮੈਂ ਗਿਆ ਉੱਥੇ ਕੋਈ ਵੇਂਹਦਾ ਨਹੀਂ ਸੀ ਪਿਆ ਤੇ ਗਿੱਚੀ ਮਰੋੜੀ ਮੈਂ ਆ ਗਿਆ। ਕਹਿੰਦੇ ਚਲੋ ਦੂਜੇ ਦੇ ਵੀ ਇੰਤਜ਼ਾਰ ਕਰਨ ਲੱਗੇ, ਬੜਾ ਲੰਬਾ ਸਮਾਂ ਲੰਘ ਗਿਆ, ਆਏ ਹੀ ਨਹੀਂ, ਬੜਾ ਸਮਾਂ ਲੰਘਿਆ। ਉਹ ਬੜੇ ਲੰਬੇ ਸਮੇਂ ਬਾਅਦ ਵਾਪਸ ਆਏ ਤੇ ਜਿਉਂਦਾ ਹੀ ਲੈ ਕੇ ਵਾਪਸ ਆ ਗਏ। ਤੇ ਕ੍ਰਿਸ਼ਨ ਜੀ ਕਹਿੰਦੇ ਕੀ ਗੱਲ, ਤੈਨੂੰ ਨਹੀਂ ਕੋਈ ਐਸੀ ਥਾਂ ਲੱਭੀ? ਕਹਿੰਦੇ ਵੀ ਮਹਾਰਾਜ ਲੱਭੀ ਤਾਂ ਸੀ, ਪਹਿਲਾਂ ਮੈਂ ਕੋਈ ਐਸੀ ਸੁੰਨਸਾਨ ਜਗ੍ਹਾ ਤੇ ਕਿਹਾ ਜਿੱਥੇ ਕੋਈ ਬੰਦਾ ਨਹੀਂ ਸੀ ਹੈਗਾ, ਮੈਂ ਸੋਚਿਆ ਇੱਥੇ ਕਿਹੜਾ ਕੋਈ ਵੇਖਦਾ ਪਿਆ, ਫਿਰ ਸੋਚਿਆ ਵੀ ਬੰਦਾ ਨਹੀਂ ਵੇਖਦਾ, ਇੱਥੇ ਪੰਛੀ ਜੀਵ ਜੰਤੂ ਤਾਂ ਦੇਖਦੇ ਹੋਣਗੇ। ਕਹਿੰਦੇ ਫਿਰ ਮੈਂ ਕੋਈ ਹੋਰ ਐਸਾ ਟਿਕਾਣਾ ਲੱਭਿਆ ਜਿੱਥੇ ਮੈਨੂੰ ਲੱਗਿਆ ਵੀ ਕੋਈ ਜੀਵ ਜੰਤੂ ਵੀ ਨਹੀਂ ਹੋਣਾ, ਫਿਰ ਉੱਥੇ ਮੈਂ ਉਹਦੀ ਗਿੱਚੀ ਮਰੋੜਨ ਲੱਗਾ। ਫਿਰ ਅਖੀਰ ਤੇ ਮੈਨੂੰ ਇਹ ਅਹਿਸਾਸ ਹੋਇਆ ਵੀ ਜੀਵ ਜੰਤੂ ਨਹੀਂ ਵੇਖਦਾ ਹੋਊਗਾ, ਰੱਬ ਤਾਂ ਵੇਂਹਦਾ ਹੀ ਹੈ। ਕਹਿੰਦੇ ਮੈਨੂੰ ਕੋਈ ਐਸੀ ਥਾਂ ਹੀ ਨਹੀਂ ਲੱਭੀ ਜਿੱਥੇ ਕੋਈ ਨਹੀਂ ਦੇਖਦਾ, ਉਹ ਇੱਕ ਪਰਮਾਤਮਾ ਐਸਾ ਜਿਹੜਾ ਹਰ ਥਾਂ ਤੇ ਵੇਖਦਾ, ਤਾਂ ਕਰਕੇ ਮੈਂ ਇਹਨੂੰ ਮਾਰ ਹੀ ਨਹੀਂ ਸਕਿਆ। ਜਿੱਦਣ ਇਹ ਅਹਿਸਾਸ ਹੋ ਜਾਵੇ ਵੀ ਉਹ ਹੈ ਹੀ ਨਾਲ ਹੈ, ਬੰਦੇ ਤੋਂ ਕੀ ਪਾਪ ਹੋਊਗਾ, ਤੇ ਉਹ ਫਿਰ ਪਾਪੀ ਪਵਿੱਤਰ ਕਿਉਂ ਨਾ ਹੋਊਗਾ ਉਹ ਪਾਪ ਕਰਨੇ ਬੰਦ ਕਿਉਂ ਨਾ ਕਰੂਗਾ।
ਜੀ,
ਫਿਰ ਡਰ ਉਹਨੂੰ, ਜਿਵੇਂ ਇੱਕ ਤਾਂ ਬਚਨ ਇਹੀ ਆਉਂਦਾ ਨਾ, ਸੋ ਡਰੈ ਜੇ ਪਾਪ ਕਮਾਵਦਾ, ਵੀ ਡਰਦਾ ਉਹੀ ਹੈ।
ਜੇ ਪਾਪ
ਹੁਣ ਜਿਹੜੇ ਬੰਦੇ ਨੇ ਕਤਲ ਕੀਤਾ ਉਹਨੂੰ ਡਰ ਲੱਗਿਆ ਰਹਿਣਾ। ਇੱਕ ਤਾਂ ਦੁਨਿਆਵੀ ਤੌਰ ਤੇ ਤਾਂ ਲੱਗਣਾ ਹੀ ਵੀ ਮੈਂ ਕਾਨੂੰਨ 'ਚ ਫੜਿਆ ਨਾ ਜਾਵਾਂ, ਅਧਿਆਤਮਿਕ ਤੌਰ ਤੇ ਵੀ ਤੁਸੀਂ ਵੇਖੋ ਸਾਰੀ ਜ਼ਿੰਦਗੀ ਜਿਹੜੇ ਪਾਪ ਕਰਕੇ ਬੰਦੇ ਬੁੱਢੇ ਹੁੰਦੇ ਆ ਨਾ, ਬੁੱਢੇ ਹੋਣ ਲੱਗਿਆ ਰਾਤ ਨੂੰ ਉੱਠ ਉੱਠ ਚੀਕਾਂ ਮਾਰਦੇ, ਮੈਂ ਕਈ ਬਜ਼ੁਰਗ ਵੇਖੇ ਆ, ਕਿਉਂਕਿ ਉਹਨਾਂ ਦੇ ਅੰਦਰ ਦੇ ਪਾਪ ਡਰਾਉਂਦੇ ਆ ਉਹਨਾਂ ਨੂੰ।
ਤੇ ਡਰੂ ਉਹ ਵੀ ਉਹੀ ਜਿਹਨੂੰ ਐ ਲੱਗੂ ਮੇਰੇ ਮੰਨ ਲਓ ਹਨੇਰੇ 'ਚ ਅਸੀਂ ਇਕੱਲੇ ਤੁਰੇ ਜਾਂਦੇ ਹੋਈਏ, ਹਾਲਾਂਕਿ ਖਤਰਾ ਉਹੀ ਰਹਿਣਾ ਹੈ। ਇੱਕ ਬੱਚਾ ਇਕੱਲਾ ਤੁਰਿਆ ਜਾ ਰਿਹਾ ਹੈ, ਹੁਣ ਅੱਗੋਂ ਸ਼ੇਰ ਆ ਜੇ, ਹੁਣ ਉਹਦੇ ਡੈਡੀ ਨੇ ਸ਼ੇਰ ਤੋਂ ਬਚਾ ਥੋੜ੍ਹੀ ਲੈਣਾ। ਮੈਂ ਆਮ ਬੰਦੇ ਦੀ ਗੱਲ ਕਰਦਾ, ਰੱਬ ਤਾਂ ਸਾਰੀਆਂ ਚੀਜ਼ਾਂ ਤੋਂ ਹੀ ਬਚਾਉਂਦਾ ਹੈ।
ਹੂੰ ਹੂੰ
ਹੁਣ ਇੱਕ ਬੱਚਾ ਤੁਰਿਆ ਜਾ ਰਿਹਾ ਹਨੇਰੇ 'ਚ, ਉਹਨੂੰ ਇੰਝ ਲੱਗੇ ਨਾ ਮੈਂ ਇਕੱਲਾ ਹਾਂ, ਉਹ ਡਰ ਹੀ ਜਾਊਗਾ। ਉਹਨੂੰ ਇੰਝ ਲੱਗੂਗਾ ਮੇਰੇ ਨਾਲ ਕੋਈ ਹੈਗਾ ਹੈ, ਉਹਦਾ ਆਪਣੇ ਆਪ ਹੀ ਇੰਝ ਹੁੰਦਾ ਵੀ ਕੋਈ ਚੱਕਰ ਨਹੀਂ, ਭਾਵੇਂ ਕਿ ਹੁਣ ਐਸਾ ਖਤਰਾ ਆ ਜਾਵੇ, ਹੁਣ ਨਾਲ ਦੇ ਨੇ ਕੀ ਕਰ ਲੈਣਾ, ਪਰ ਇੱਕ ਹੌਸਲਾ ਹੋ ਗਿਆ ਵੀ ਮੇਰੇ ਨਾਲ ਹੈਗਾ, ਉਹ ਡਰ ਖਤਮ ਕਰਤਾ।
ਹੂੰ ਹੂੰ ਜੀ ਜੀ।
ਜਿੱਦਣ ਬੰਦੇ ਨੂੰ ਇਹ ਅਹਿਸਾਸ ਹੋ ਜਾਵੇ ਵੀ ਰੱਬ ਮੇਰੇ ਨਾਲ ਹੈਗਾ ਏ, ਉਹਦਾ ਡਰ ਵੀ ਮੁੱਕ ਜਾਊਗਾ।
ਹੂੰ
ਫਿਰ ਅਨਾਥ ਕੇ ਨਾਥ, ਮਹਾਰਾਜ ਕਹਿੰਦੇ ਵੀ ਜਿਹੜੇ ਬੰਦੇ ਦਾ ਕੋਈ ਨਹੀਂ ਹੈਗਾ। ਹੁਣ ਤੁਸੀਂ ਵੇਖੋ ਜਿਸ ਮਨੁੱਖ ਦਾ ਸਾਰੇ ਸਾਥ ਛੱਡ ਜਾਣ ਤੇ ਉਹਦੀ ਬਾਂਹ ਫਿਰ ਪਰਮਾਤਮਾ ਫੜਦਾ ਹੈ। ਅਧਰੰ ਧਰੰ ਧਾਰਨ ਹੈ।
ਹੂੰ
ਮਹਾਰਾਜ ਕਹਿੰਦੇ ਜਿਸ ਮਨੁੱਖ ਦਾ ਕੋਈ ਆਸਰਾ ਨਾ ਹੋਵੇ, ਉਹਦਾ ਆਸਰਾ ਵਾਹਿਗੁਰੂ ਜੀ ਬਣਦੇ ਆ।
ਹੂੰ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਆਪਾਂ ਸ਼ਲੋਕਾਂ ਦੀ ਵਿਚਾਰ ਕਰ ਰਹੇ ਹਾਂ। ਦੇਖੋ, ਨਹੀਂ ਕਸ਼ਮੀਰੀ ਪੰਡਤਾਂ ਦਾ ਕੋਈ ਨਹੀਂ ਹੋਇਆ, ਹਨਾ, ਉਹ ਅਨਾਥਾਂ ਵਾਂਗ ਹੀ ਸਾਰੇ ਇਸ ਬੜੇ ਵੱਡੇ ਵੱਡੇ ਸਕਾਲਰ ਸੀਗੇ, ਬੜੇ ਵੱਡੇ ਸਕਾਲਰਾਂ ਕੋਲ ਗਏ ਹੈ।
ਬਿਲਕੁਲ, ਹਾਂਜੀ ਹਾਂਜੀ, ਬਿਲਕੁਲ
ਔਰੰਗਜ਼ੇਬ ਨੇ ਇੱਕ ਦਿਨ 'ਚ ਤਾਂ ਸਭ ਕੁਝ ਖਤਮ ਨਹੀਂ ਕਰਤਾ ਸੀ ਨਾ, ਪਰ ਸਭ ਕੁਝ ਮਤਲਬ ਗਏ ਹੈ।
ਬਿਲਕੁਲ ਬਿਲਕੁਲ।
ਪਰ ਜਦੋਂ ਅਨੰਦਪੁਰ ਸਾਹਿਬ ਆਏ ਆ, ਕਮਾਲ ਦੀ ਗੱਲ ਹੈ ਵੈਸੇ ਇਹ ਇਤਿਹਾਸ
ਈਵਨ ਕਿ ਉਹ ਆਪਣੇ ਦੇਵ ਸ਼ਿਵ ਜੀ ਦੀ ਵੀ ਪੂਜਾ ਕਰਨ ਗਏ ਆ ਹਰ।
ਸਾਰਾ ਕੁਛ ਹੀ ਆਪਾਂ ਹੁਣ ਆਪਾਂ ਸੰਖੇਪ 'ਚ ਆਪਾਂ ਗੱਲ ਕਰਦੀ ਵੀ ਉਹਨੂੰ ਸਾਰਾ ਕੁਝ ਕਰ ਕਰਾ ਕੇ 1657 ਤੋਂ ਲੈ ਕੇ 75 ਸਾਲ, 75 18 ਸਾਲ, 18 ਸਾਲਾਂ ਦਾ ਸਮਾਂ, 18 ਸਾਲ ਸਾਰੇ ਪਾਸੇ ਤੁਰ ਫਿਰ ਕੇ ਬੰਦਾ ਨਾ, ਜਦੋਂ ਮੈਂ ਕਈ ਵਾਰ ਸੋਚਦਾ ਨਾ ਵੀ ਇਹ ਵੀ ਇੱਕ ਜਦੋਂ ਬੰਦਾ ਧੱਕੇ ਧੁੱਕੇ ਖਾ ਲੈਂਦਾ ਨਾ ਸਾਰੇ ਪਾਸੇ ਜਾ ਕੇ, ਮੈਂ ਆਮ ਇਕੱਲੀ ਕਸ਼ਮੀਰੀ ਪੰਡਤਾਂ ਦੀ ਗੱਲ ਨਹੀਂ ਕਰ ਰਿਹਾ, ਆਪਾਂ ਆਪਦੇ ਤੇ ਵੀ ਲਾ ਕੇ ਵੇਖੀਏ, ਜਦੋਂ ਬੰਦਾ 18-20 ਸਾਲ ਧੱਕੇ ਧੁੱਕੇ ਖਾ ਲੈਂਦਾ ਨਾ, ਫੇਰ ਜਾ ਕੇ ਤੇ ਉਹਨੂੰ ਆਨੰਦਾਂ ਦੀ ਪੁਰੀ ਚੇਤੇ ਆਉਂਦੀ ਹੈ ਵੀ ਯਾਰ ਅਨੰਦਪੁਰ ਸਾਹਿਬ ਵੀ ਕਿਤੇ ਹੈਗਾ ਕੁਛ, ਹੈ ਨਾ, ਉੱਧਰ ਨੂੰ ਤੁਰੀਏ, ਉੱਧਰਲੇ ਪਾਸੇ ਮੂੰਹ ਕਰੀਏ ਕਿਤੇ, ਤੇ ਜਾਂ ਗੁਰੂ ਵਾਲੇ ਪਾਸੇ ਤੁਰਨ ਦੀ ਕੋਸ਼ਿਸ਼ ਕਰੀਏ।
ਹਾਂਜੀ ਹਾਂਜੀ, ਬਿਲਕੁਲ, ਜੀ ਜੀ ਜੀ, ਵਾਹਿਗੁਰੂ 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 ਵਾਹਿਗੁਰੂ, ਹਾਂਜੀ ਹਾਂਜੀ, ਹੂੰ ਹੂੰ ਹੂੰ,
ਤੇ ਜਦੋਂ ਬੰਦਾ ਪਾਪ ਕਰ ਕਰਕੇ ਥੱਕ ਜਾਂਦਾ ਜਾਂ ਹੋਰਾਂ ਦੇ ਆਸਰੇ ਤੱਕ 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 ਕੇ ਥੱਕ ਜਾਂਦਾ, ਤੇ ਹੋਰਾਂ ਦੇ ਆਸਰੇ ਤੱਕਣੇ ਵੀ ਤਾਂ ਇੱਕ ਪਤਿਤ ਹੋਣਾ ਹੀ ਹੈ ਨਾ।
ਬਿਲਕੁਲ ਬਿਲਕੁਲ।
ਮਨੁੱਖ ਕੀ ਜਿਹੜੀ ਆਪਾਂ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਣ।
ਮਾਨਵ ਕੀ ਟੇਕ ਜਾਨ।
ਹੁਣ ਬਿਰਥੀਆਂ ਟੇਕਾਂ ਰੱਖ ਰੱਖ ਕੇ ਵੀ ਫਿਰ ਉਹ ਪਤਾ ਨਹੀਂ ਕਿਹਦੇ ਕਿਹਦੇ ਕੋਲੇ ਗਏ ਹੋਣੇ ਆ, ਬੜੀਆਂ ਦੇ ਟੇਕਾਂ ਰੱਖੀਆਂ, ਬੜਿਆਂ ਦੀ ਟੇਕਾਂ ਰੱਖੀਆਂ, ਤੇ ਐਂਡ ਤੇ ਨਾ ਜਦੋਂ 1675 ਚ ਆਏ ਆ ਤੇ ਆਉਣ ਤੋਂ ਪਹਿਲਾਂ ਮਨ 'ਚ ਕੀ ਸੋਚਦੇ ਹੋਣਗੇ? ਮੈਂ ਕਈ ਵਾਰ ਸੋਚਦਾ ਵੀ ਆਉਣ ਤੋਂ ਪਹਿਲਾਂ ਕੀ ਮਨ 'ਚ ਸੋਚਦੇ ਹੋਣਗੇ ਵੀ ਕੀ ਹੁਣ ਆਮ ਤਾਂ ਇਹੀ ਹੁੰਦਾ ਵੀ ਜਦੋਂ ਆਪਾਂ ਨੂੰ ਪਤਾ ਹੋਵੇ ਯਾਰ ਵੀ ਫਲਾਨੇ ਦਾ, ਕਿਉਂਕਿ ਔਰੰਗਜ਼ੇਬ ਦਾ ਹੁਕਮ ਅਨੰਦਪੁਰ ਸਾਹਿਬ ਹੀ ਲਾਗੂ ਨਹੀਂ ਸੀ ਹੋਇਆ।
ਹਾਂਜੀ ਹਾਂਜੀ,
ਅੱਗੇ ਵੀ ਆਪਾਂ ਦਸਵੇਂ ਪਾਤਸ਼ਾਹ ਬਾਰੇ ਪੜ੍ਹਦੇ ਹਾਂ ਵੀ ਉਹ ਜਿਹੜੇ ਔਰੰਗਜ਼ੇਬ ਨੇ ਹੁਕਮ ਜਾਰੀ ਕੀਤੇ ਸੀ, ਉਹ ਤੋਂ ਸਾਰੇ ਗੁਰੂ ਸਾਹਿਬ ਨੇ ਉਸ ਤੋਂ ਉਲਟ ਮਤਲਬ ਉੱਥੇ ਹੁਕਮਨਾਮਾ ਸਭ ਜਾਰੀ ਕੀਤੇ।
ਹੂੰ ਹੂੰ, ਹੂੰ
ਹੁਣ ਅਨੰਦਪੁਰ ਸਾਹਿਬ ਹੁਕਮ ਲਾਗੂ ਹੀ ਨਹੀਂ ਹੋ ਰਿਹਾ, ਤੇ ਉਹਨਾਂ ਨੂੰ ਇਹ ਲੱਗਿਆ ਵੀ ਨਹੀਂ, ਇਹ ਗੁਰੂ ਨਾਨਕ ਦਾ ਘਰ ਹੈ ਤੇ ਇੱਥੇ ਸਾਡੀ, ਔਰ ਉਸ ਤੋਂ ਆਉਣ ਤੋਂ ਪਹਿਲਾਂ ਮਨ 'ਚ ਇੱਕ ਅਹਿਸਾਸ ਪੈਦਾ ਕਰ ਆ ਰਿਹਾ ਵੀ ਗਿਲਟ ਫੀਲ ਕਰ ਰਹੇ ਆ ਤੇ ਮਨ 'ਚ ਡਰਦੇ ਵੀ ਪਏ ਆ। ਪਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਹਮਣੇ ਆਏ ਆ ਤੇ ਫਿਰ ਮਤਲਬ ਡਰ ਵੀ ਚੱਕੇ ਗਏ ਆ, ਤੇ ਗੁਰੂ ਸਾਹਿਬ ਨੇ ਬੜਾ ਸਤਿਕਾਰ ਬੜਾ ਪਿਆਰ ਨਾਲ ਬੁਲਾਇਆ।
ਹੂੰ
ਹਲਕੇ ਵਿਚਾਰਾਂ ਦੇ ਡਿਫਰੈਂਸਸ ਹੈ,
ਹਾਂਜੀ ਹਾਂਜੀ ਬਿਲਕੁਲ।
ਵਿਚਾਰਾਂ ਦੇ ਡਿਫਰੈਂਸਸ ਹੈ, ਤੇ ਫਿਰ ਵੀ ਜਦੋਂ ਗੁਰੂ ਸਾਹਿਬ ਨੇ ਪਿਆਰ ਸਤਿਕਾਰ ਨਾਲ ਬੁਲਾਇਆ, ਕਿਰਪਾ ਰਾਮ ਜੀ ਉਹ ਆਏ, ਵੇਖੋ ਵਿਚਾਰਾਂ ਹੋਈਆਂ, ਸਭ ਕੁਛ ਕੀਤਾ।
ਹੂੰ ਹੂੰ
ਤੇ ਵਿਚਾਰਾਂ ਕਰਦਿਆਂ ਕਰਦਿਆਂ ਗੁਰੂ ਸਾਹਿਬ, ਆਪਾਂ ਨੂੰ ਪਤਾ ਵੀ ਉਦੋਂ ਬਾਲ ਗੋਬਿੰਦ ਰਾਏ ਜੀ ਦਸਵੇਂ ਪਾਤਸ਼ਾਹ, ਗੁਰੂ ਗੋਬਿੰਦ ਸਿੰਘ ਜੀ ਸੱਚੇ ਪਾਤਸ਼ਾਹ ਉਦੋਂ 9 ਸਾਲ ਦੀ ਉਮਰ ਦੇ ਵਿੱਚ ਆ। ਵਿਚਾਰਾਂ ਕਰਦਿਆਂ ਕਰਦਿਆਂ ਗੱਲ ਇੱਥੇ ਨਿਬੜ ਗਈ ਵੀ ਭਾਈਏ ਬੇਸ਼ੱਕ ਅਸੀਂ ਤੁਹਾਡੇ ਵਿਚਾਰਾਂ ਨਾਲ ਸਹਿਮਤ ਨਹੀਂ, ਪਰ ਤੁਹਾਡੇ ਵਿਚਾਰਾਂ ਨਾਲ ਧੱਕਾ ਹੋ ਰਿਹਾ ਤੇ ਅਸੀਂ ਤੁਹਾਡੀ ਖਾਤਰ ਜਾਵਾਂਗੇ, ਭਾਵੇਂ ਸਾਡੇ ਤੁਹਾਡੇ ਵਿਚਾਰਾਂ ਨਾਲ ਸਹਿਮਤੀ ਨਹੀਂ, ਪਰ ਅਸੀਂ ਫਿਰ ਵੀ ਜਾਵਾਂਗੇ।
ਹੂੰ ਹੂੰ
ਤੇ ਇੱਕ ਕਿੱਡਾ ਕੁ ਵੱਡਾ ਇੱਕ ਅਹਿਸਾਸ ਹੋਣਾ ਕਿਰਪਾ ਰਾਮ ਜੀ ਦੇ ਮਨ 'ਚ ਵੀ ਯਾਰ ਕਮਾਲ ਹੋ ਗਈ, ਅਸੀਂ 18-19 ਸਾਲ ਤੁਰੇ ਫਿਰਦੇ ਰਹੇ ਹਾਂ ਤੇ ਸੋਚ ਕੇ ਵੀ ਇੱਥੇ ਇਹ ਆ ਰਹੇ ਹਾਂ ਵੀ ਅਸੀਂ ਵੀ ਫੀਲ ਇਨਸਲਟ
ਬਿਲਕੁਲ। ਤਾਂ ਹੀ ਤਾਂ ਫਿਰ ਉਹਦੇ ਜੋਗੇ ਹੋ ਕੇ ਰਹਿ ਗਏ ਨਾ, ਫਿਰ ਕਿਰਪਾਲ ਸਿੰਘ ਬਣੇ।
ਉਹਦੇ ਜੋ ਫਿਰ ਉਹ, ਹਾਂ ਉਹੀ ਵੇਖੋ, ਉਹੀ ਕਿਰਪਾ ਰਾਮ ਬਾਅਦ ਦੇ ਵਿੱਚ ਕਿਰਪਾਲ ਸਿੰਘ ਬਣਦੇ ਆ ਤੇ ਕਿੰਨਾ ਚਮਕੌਰ ਦੀ ਗੜ੍ਹੀ 'ਚ ਸ਼ਹਾਦਤ ਵੀ ਪ੍ਰਾਪਤ ਕਰਦੇ ਆ।
ਕਿਰਪਾਲ ਸਿੰਘ, ਹਾਂਜੀ ਹਾਂਜੀ ਹਾਂਜੀ।
ਮਤਲਬ ਸੋ ਕਹਿਣ ਦਾ ਭਾਵ ਵੀ ਜਦੋਂ ਕੋਈ ਬੰਦਾ ਢਹਿ ਕੇ ਜਿੰਨੇ ਮਰਜ਼ੀ ਧੱਕੇ ਖਾ ਕੇ ਵਿਕਾਰਾਂ ਦੇ ਵਿੱਚ ਗਲਤਾਨ ਹੋ ਕੇ ਜਦੋਂ ਗੁਰੂ ਦੇ ਦਰ ਵਾਲੇ ਪਾਸੇ ਤੁਰ ਪਏ ਨਾ, ਕਿਤੇ ਅਨੰਦਪੁਰ ਸਾਹਿਬ ਵਾਲੇ ਪਾਸੇ ਉਹਦਾ ਮੂੰਹ ਹੋ ਜੇ, ਤਾਂ ਭਾਈ ਗੁਰੂ ਬਖਸ਼ ਹੀ ਲੈਂਦਾ ਹੈ।
ਹੂੰ ਹੂੰ ਹੂੰ। ਇੱਥੋਂ ਇਹ ਵੀ ਸਮਝ ਲੱਗਦੀ ਵੀ ਉਹ ਇਕੱਲੇ ਸਹਾਰਾ ਹੀ ਨਹੀਂ ਬਣਦੇ, ਉਹਦਾ ਵੀ ਡਰ ਚੱਕ ਕੇ ਉਹਨੂੰ ਬਹਾਦਰ ਬਣਾ ਦਿੰਦੇ ਵੀ ਤੂੰ ਆਪਦੇ ਲਈ ਆਪ ਵੀ ਜੂਝ ਸਕਦਾ ਹੈ।
ਆਪ ਦੇ ਲਈ ਆਪ ਵੀ ਜੋ ਸਕਦਾ, ਹਰ ਅਨਾਥ ਕੋ ਨਾਥ, ਵੀ ਜਿਹਦਾ ਕੋਈ ਨਹੀਂ ਹੈਗਾ ਗੁਰੂ ਉਹਦਾ ਬਣਦਾ ਜੀ।
ਹਾਂ, ਹਰਨਾਥ ਕੇ ਨਾਥ। ਹਾਂਜੀ
ਆਪਾਂ ਇੱਥੇ ਗੱਲ ਕਰ ਰਹੇ ਸੀ
ਹਾਂਜੀ। ਹੁਣ ਨਾ ਇੱਕ ਮੈਂ ਹੁਣ ਅਗਲੀ ਇੱਕ ਬੜਾ ਇੰਪੋਰਟੈਂਟ ਨੁਕਤਾ ਹੈ ਜਿਹੜਾ ਹੁਣ ਸਮਝਣਾ, ਉਹ ਪਿਛਲੇ ਸਕੂਲ ਸ਼ਲੋਕ ਦੀ ਲੜੀ ਨਾਲ ਜੁੜੂਗਾ। ਤੁਸੀਂ ਵੇਖੋ, ਕਹੋ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ, ਸਦਾ ਬਸਤ ਤੁਮ ਸਾਥ।
ਜੀ।
ਉਹ ਵਾਹਿਗੁਰੂ ਜੀ ਸਦਾ ਹੀ ਨਾਲ ਨਿਭਦੇ ਆ। ਇੱਕ ਤਾਂ ਇਹ ਹੋ ਗਿਆ ਵੀ ਜ਼ਿੰਦਗੀ ਰਹਿੰਦਿਆਂ ਤਾਂ ਨਿਭਦੇ ਹੀ ਨਿਭਦੇ ਆ, ਜਦੋਂ ਜ਼ਿੰਦਗੀ ਖਤਮ ਹੁੰਦੀ ਆ।
ਹੂੰ ਹੂੰ
ਹੁਣ ਤੁਸੀਂ ਵੇਖੋ ਜਿਹੜੇ ਮਾਤਾ ਪਿਤਾ ਨੇ ਪੂਰਾ ਜ਼ੋਰ ਲਾਇਆ ਵਫਾ ਨਿਭਾਉਣੀ ਆ, ਪਰ ਅੰਤਲਾ ਵੇਲਾ ਆਇਆ ਤੇ ਗੁਰੂ ਅਰਜਨ ਸਾਹਿਬ ਕਹਿੰਦੇ ਐ ਕਿ ਕਤੰਚ ਮਾਤਾ ਦੱਸ ਕਿੱਥੇ ਰਹਿ ਗਈ ਤੇਰੀ ਮਾਂ, ਕਤੰਚ ਪਿਤਾ ਕਿੱਥੇ ਰਹਿ ਗਿਆ ਤੇਰਾ ਪਿਤਾ, ਕਤੰਚ ਬਣਤਾ ਬਿਨੋਦ ਸੁਤ ਹੈ, ਤੇਰੀ ਇਸਤਰੀ ਤੇਰੇ ਬੱਚੇ ਪਰਿਵਾਰ ਕਿੱਥੇ ਰਹਿ ਗਏ।
ਹੂੰ ਹੂੰ
ਕਤੰਚ ਮਾਤਾ ਕਤੰਚ ਪਿਤਾ ਕਤੰਚ ਬਣਤਾ ਬਿਨੋਦ ਸੁਤ ਹੈ, ਕਤੰਚ ਭਰਾਤ ਭਰਾ ਮੀਤ ਮਿੱਤਰ, ਕਤੰਚ ਭਰਾਤ ਮੀਤ ਹਿਤ ਬੰਧਵ ਰਿਸ਼ਤੇਦਾਰ, ਕਤੰਚ ਮੋਹ ਕੁਟੰਬਿਆ ਤੇ ਪੂਰਾ ਕੁਟੰਬ ਆ ਗਿਆ।
ਹੂੰ ਹੂੰ ਹੂੰ
ਕਤੰਚ ਮਾਤਾ ਕਤੰਚ ਪਿਤਾ ਕਤੰਚ ਬਣਤਾ ਬਿਨੋਦ ਸੁਤ ਹੈ, ਕਤੰਚ ਭਰਾਤ ਮੀਤ ਹਿਤ ਬੰਧਵ, ਕਤੰਚ ਮੋਹ ਕੁਟੰਬਿਆ ਤੇ, ਕਤੰਚ ਚਪਲ ਮੋਹਣੀ ਰੂਪੰ ਪੇਖੰਤੇ ਤਿਆਗੰ ਕਰੋਤ। ਤੇ ਕਹਿੰਦੇ ਰਹੰਤ ਸੰਗ ਭਗਵਾਨ ਸਿਮਰਨ ਨਾਨਕ ਲਬਧਿਅੰ ਅਚੁੱਤ ਤਣੇ। ਅਖੀਰਲੇ ਵੇਲੇ ਇਹ ਸਾਰਾ ਕੁਟੰਬ ਤਾਂ ਪਿੱਛੇ ਰਹਿ ਗਿਆ, ਪਰ ਇੱਕ ਵਾਹਿਗੁਰੂ ਦਾ ਨਾਮ ਸੀ ਜਿਹਨੇ ਉਸ ਵੇਲੇ ਵੀ ਤੇਰਾ ਸਾਥ ਨਿਭਾਇਆ।
ਜੀ,
ਕਹੋ ਨਾਨਕ ਤੇ ਜਾਨੀਐ ਸਦਾ ਬਸਤ ਤੁਮ ਸਾਥ।
ਤੁਮ ਸਾਥ।
ਵੀ ਸਰੀਰ ਛੱਡਣ ਤੋਂ ਬਾਅਦ ਵੀ ਵਾਹਿਗੁਰੂ ਜੀ ਦੀ ਯਾਦ ਸਾਡਾ ਸਾਥ ਨਿਭਾਉਂਦੀ ਹੈ।
ਇਸ ਕਰਕੇ ਮਹਾਰਾਜ ਕਹਿੰਦੇ ਅਣਦਿਨ ਸਿਮਰਹੁ ਤਾਸ ਕੋ, ਜਿਵੇਂ ਪਿਛਲੇ ਸ਼ਲੋਕ 'ਚ ਆਪਾਂ ਇਹ ਵਿੱਚ ਇਹੀ ਕਨਕਲੂਜਨ ਦਿੱਤਾ ਨਾ ਵੀ ਭਾਈ ਪਦਾਰਥ ਲੈਣੇ ਗੁਨਾਹ ਨਹੀਂ, ਉਹਦੇ 'ਚ ਖਚਤ ਹੋਣਾ ਗੁਨਾਹ ਹੈ।
ਜੀ।
ਮਹਾਰਾਜ ਕਹਿੰਦੇ ਵੀ ਉਹਦੇ 'ਚ ਤੂੰ ਕਿਉਂ ਖਚਤ ਹੋ ਰਿਹਾ ਜਿਹਨੇ ਤੇਰਾ ਸਾਥ ਹੀ ਨਹੀਂ ਦੇਣਾ, ਤੂੰ ਉਹਨੂੰ ਸਿਮਰ ਜਿਹਨੇ ਤੇਰਾ ਸਾਥੀ ਬਣਨਾ ਹੈ।
ਹੂੰ। ਸਾਥੀ ਬਣਨਾ ਹੈ।
ਅਣਦਿਨ ਸਿਮਰਹੁ ਤਾਸ ਕੋ ਜੋ ਅੰਤ ਸਹਾਈ ਹੋਏ, ਇਹ ਵਿਖਿਆ ਦਿਨ ਚਾਰ ਛੇ ਛਾੜ ਚੱਲਿਓ ਸਭ ਕੋਏ।
ਜੀ।
ਕਾ ਕੋ ਮਾਤ ਪਿਤਾ ਸੁਤ ਧੀਆ, ਗ੍ਰਹਿ ਬਣਤਾ ਕਛ ਸੰਗ ਨਾ ਲਿਆ, ਐਸੀ ਸੰਚ ਜੋ ਬਿਨਸਤ ਨਾਹੀ, ਪਤ ਸੇਤੀ ਆਪਣੇ ਘਰ ਜਾਹੀ। ਸਾਧ ਸੰਗ ਕਲ ਕੀਰਤਨ ਗਾਇਆ, ਨਾਨਕ ਤੇ ਤੇ ਬਹੁਰ ਨਾ ਆਇਆ। ਕਹਿੰਦੇ ਉਹ ਦੁਬਾਰਾ ਨਹੀਂ ਆਉਂਦਾ ਫਿਰ ਜਿਹਨੇ ਉਸ ਨੂੰ ਸਿਮਰ ਲਿਆ ਜਿਹੜਾ ਸਦੀਵੀ ਸਾਥ ਨਿਭਦਾ।
ਸਦੀਵੀ ਸਾਥ।
ਇੱਕ ਇਹ ਗੱਲ। ਦੂਜੇ ਨੰਬਰ ਤੇ ਜੇ ਦੁਨਿਆਵੀ ਤੌਰ ਤੇ ਵੀ ਗੱਲ ਕਰੀਏ ਨਾ, ਤੁਸੀਂ ਵੇਖੋ ਇੱਥੇ ਤਿੰਨੇ ਸ਼ਬਦ ਵਰਤੇ ਮਹਾਰਾਜ ਨੇ, ਪਤਿਤ ਉਧਾਰਨ, ਭੈ ਹਰਨ, ਹਰ ਅਨਾਥ ਕੇ ਨਾਥ।
ਹੂੰ। ਹੂੰ।
ਪਤਿਤ ਉਧਾਰਨ ਬਾਰੇ ਵਿਚਾਰ ਲਿਆ ਵੀ ਉਸ ਪਾਪੀਆਂ ਨੂੰ ਪਵਿੱਤਰ ਕਰਦਾ ਹੈ, ਜੈਸੇ ਬਾਲਕ ਭਾਏ ਸੁਭਾਈ ਲੱਖ ਅਪਰਾਧ ਕਮਾਵੇ, ਕਿਉਂਕਿ ਹੈ ਤਾਂ ਬੱਚੇ ਹੀ ਆ।
ਜੀ। ਹੂੰ।
ਕਰ ਉਪਦੇਸ਼ ਝਿੜਕੇ ਬਹੁ ਭਾਤੀ ਬਹੁਰ ਪਿਤਾ ਗਲ ਲਾਵੇ, ਉਹਨੇ ਗਲ ਲਾ ਹੀ ਲੈਣਾ ਹੈ, ਉਹਦਾ ਬਿਰਧ ਹੈ,
ਬਹੁ ਭਾਂਤ। ਵਿਕਾਰਾਂ 'ਚ ਖਚਤ ਹੋਏ ਨੂੰ ਗਲ ਲਾ ਲੈਂਦਾ।
ਗਲ ਲਾ ਲੈਣਾ। ਫਿਰ ਭੈ ਹਰਨ ਨਿਰਭਉ ਜਪੈ ਸਗਲ ਭਉ ਮਿਟੇ, ਉਹਨੇ ਭੈ ਮਿਟਾ ਦੇਣੇ ਆ ਜੇ ਉਹ ਅਹਿਸਾਸ ਕਰ ਲਿਆ ਵੀ ਉਹ ਹੈਗਾ ਮੇਰੇ ਨਾਲ।
ਸਗਲ ਭਉ ਮਿਟੇ। ਜੀ।
ਵੀ ਇਹ ਸ਼ਰਤ ਹੈ ਵੀ ਜੇ ਉਹਨੂੰ ਦੂਰ ਦੂਰ ਜਾਣਾਂਗੇ ਤੇ ਫਿਰ ਡਰ ਕਿੱਥੋਂ ਦੂਰ ਹੋਣਾ।
ਹੂੰ।
ਫਿਰ ਹਰ ਅਨਾਥ ਕੇ ਨਾਥ, ਵੀ ਜੇਕਰ ਤੂੰ ਉਹਨੂੰ ਆਪਣੇ ਨਾਲ ਸਮਝੇਗਾ ਨਾ, ਤੂੰ ਕਦੀ ਆਪਣੇ ਆਪ ਨੂੰ ਅਨਾਥ ਨਹੀਂ ਮਹਿਸੂਸ ਕਰੇਗਾ,
ਅਨਾਥ ਨਹੀਂ ਮਹਿਸੂਸ, ਭਾਵੇਂ ਤੇਰੇ ਨਾਲ ਕੋਈ ਹੈ, ਭਾਵੇਂ ਮਾਂ ਪਿਓ ਹੈ, ਨਹੀਂ ਹੈ, ਦੋਸਤ ਮਿੱਤਰ ਹੈ, ਨਹੀਂ ਹੈ, ਪਰ ਤੈਨੂੰ ਅਨਾਥ ਪੁਣਾ ਨਹੀਂ ਮਹਿਸੂਸ ਹੋਊਗਾ।
ਭਾਵੇਂ ਨਹੀਂ ਹੈ। ਹਾਂਜੀ ਬਿਲਕੁਲ। ਬਾਕੀ ਦੂਜੀ ਗੱਲ ਹੈ ਵੀ ਬੰਦੇ ਕੋਲ ਦੁਨਿਆਵੀ ਤੌਰ ਤੇ ਜਿੰਨੇ ਮਰਜ਼ੀ ਸਹਾਰੇ ਹੋਣ, ਕਦੀ ਬੰਦਾ ਆਪ ਹੀ ਅਹਿਸਾਸ ਕਰਕੇ ਵੇਖਣ, ਅੰਦਰੋਂ ਉਹਨੂੰ ਕਦੀ ਕਦੀ ਤਾਂ ਮਹਿਸੂਸ ਹੁੰਦਾ ਵੀ ਮੈਂ ਇਕੱਲਾ ਹੈ।
ਹੂੰ। ਹੂੰ।
ਬੰਦੇ ਤੇ ਕਈ ਦੀ ਗਹਿਰਾ ਦੁੱਖ ਆ ਜਾਵੇ ਨਾ, ਪਤਨੀ ਵੀ ਹੱਥ ਫੜ ਕੇ ਕਹਿ ਤਾਂ ਦਿੰਦੀ ਮੈਂ ਤੇਰੇ ਨਾਲ ਹਾਂ, ਪਰ ਕਿਤੇ ਨਾ ਕਿਤੇ ਜਿਹੜੇ ਇੱਕ ਅੰਦਰ ਹੌਲ ਜਿਹਾ ਪੈ ਰਿਹਾ ਨਾ, ਉਹਨੂੰ ਪਤਨੀ ਉੱਥੇ ਪਹੁੰਚ ਕੇ ਨਹੀਂ ਮਤਲਬ ਉਹਨੂੰ ਸ਼ਾਂਤ ਕਰ ਸਕਦੀ, ਉਹ ਰੱਬ ਹੀ ਸ਼ਾਂਤ ਕਰ ਸਕਦਾ।
ਜੀ। ਹੂੰ।
ਜਿਹੜਾ ਅੰਦਰਲਾ ਗਹਿਰਾ ਦੁੱਖ ਹੈ ਨਾ, ਉੱਥੇ ਸਹਾਰਾ ਰੱਬ ਹੀ ਬਣ ਸਕਦਾ।
ਹੂੰ। ਜੀ।
ਮੈਂ ਇੱਕ ਅਗਲੀ ਗੱਲ ਕਰ ਰਿਹਾ ਵੀ ਸਦਾ ਬਸਤ ਤੁਮ ਸਾਥ, ਮਤਲਬ ਸਦਾ ਹੀ। ਦੁਨਿਆਵੀ ਰਿਸ਼ਤੇ ਵੇਖੋ ਕਿਸੇ ਪੁਆਇੰਟ ਤੇ ਨਿਭਦੇ ਆ।
ਜੀ।
ਜਿਵੇਂ ਮੰਨ ਲਓ ਬੰਦਾ ਚੰਗਾ ਹੋਵੇ ਤੇ ਸਾਰੇ ਉਹਦੇ ਨਾਲ ਮਿੱਤਰਤਾ ਬਣਾਉਣੀ ਚਾਹੁੰਦੇ ਆ।
ਹੂੰ।
ਬੰਦਾ ਪਾਪੀ ਹੋ ਜਾਵੇ ਤੇ ਕੋਈ ਨਹੀਂ ਕਹਿੰਦਾ ਵੀ ਮੈਂ ਇਹਦੇ ਨਾਲ ਹੁਣ ਬੈਠਾ, ਭੱਜਦੇ ਉਹਦੇ ਤੋਂ। ਪਰ ਪਰਮਾਤਮਾ ਸਦਾ ਨਾਲ ਨਿਭਦਾ ਹੈ, ਕਿਉਂਕਿ ਉਹ ਪਾਪੀਆਂ ਨੂੰ ਵੀ ਪਵਿੱਤਰ ਕਰਕੇ ਰੱਖ ਲੈਂਦਾ ਹੈ।
ਹੂੰ।
ਇਹ ਨਹੀਂ ਵੀ ਉਹ ਪਾਪੀਆਂ ਨੂੰ ਛੱਡ ਦਿੰਦਾ, ਉਹਨਾਂ ਨੂੰ ਵੀ ਫੜਦਾ ਹੈ, ਉਹਨਾਂ ਨੂੰ ਵੀ ਗਲਵੱਕੜੀ ਲਾਉਂਦਾ ਹੈ। ਫਿਰ ਮਹਾਰਾਜ ਕਹਿੰਦੇ ਭੈ ਹਰਨ, ਜਿਸ ਮਨੁੱਖ ਨੇ ਪਾਪ ਕੀਤਾ ਹੈ ਉਹ ਡਰੂਗਾ, ਤੇ ਉੱਥੇ ਫਿਰ ਬੰਦਾ ਵਾਰੀ ਮਤਲਬ ਕਿੰਨਾ ਟਾਈਮ ਕੋਈ ਉਹਦੇ ਨਾਲ ਖੜੂਗਾ, ਸਾਥ ਛੱਡ ਜਾਂਦੀ ਦੁਨੀਆ। ਪਰ ਰੱਬ ਉੱਥੇ ਵੀ ਬੰਦੇ ਦਾ ਸਾਥ ਦਿੰਦਾ ਜਿੱਥੇ ਬੰਦਾ ਭੈ ਦੇ ਵਿੱਚ ਹੀ ਡੁੱਬਿਆ ਹੋਇਆ, ਉੱਥੇ ਵੀ ਉਹ ਬਾਂਹ ਫੜ ਕੇ ਉਹਨੂੰ ਬਚਾਉਂਦਾ ਹੈ।
ਜੀ।
ਜਦੋਂ ਬੰਦੇ ਦਾ ਕੋਈ ਵੀ ਨਾ ਰਵੇ ਤੇ ਫਿਰ ਜਿਹੜੇ ਦੂਰ ਦੇ ਵੀ ਉਹ ਜਿਵੇਂ ਕਹਿੰਦੇ ਨਾ ਮਾੜੀ ਜਿਹੀ ਔਂਕੜ ਕੀ ਆਈ, ਮੰਨ ਲਓ ਦੋ ਚਾਰ ਜਿਹੜੇ ਕਰੀਬੀ ਕੀ ਛੱਡ ਦੇਣ, ਬਾਕੀ ਵੀ ਆਪਣੇ ਆਪ ਹੀ ਛੱਡ ਦਿੰਦੇ ਵੀ ਉਹਨੇ ਛੱਡਤਾ ਮੈਂ ਕਿਉਂ ਉਹਦੇ ਨਾਲ ਰਵਾਂ।
ਹੂੰ
ਪਰ ਰੱਬ ਅਨਾਥਾਂ ਦਾ ਵੀ ਨਾਥ ਹੈ। ਪਰ ਮਹਾਰਾਜ ਕਹਿੰਦੇ ਜਿਹੜਾ ਰੱਬ ਹੈ ਨਾ, ਉਹ ਇਹ ਨਹੀਂ ਵੀ ਇੱਕ ਪੁਆਇੰਟ 'ਤੇ ਤੇਰੇ ਨਾਲ। ਦੁਨਿਆਵੀ ਰਿਸ਼ਤੇ ਤੁਸੀਂ ਵੇਖ ਲਓ, ਹੁਣ ਘਰੇ ਆ ਕੋਈ ਨਿਭ ਜੂਗਾ, ਬਾਹਰ ਗਏ ਆ ਉੱਥੇ ਥੋੜ੍ਹੀ ਨਿਭ ਸਕਦਾ ਕੋਈ, ਉੱਥੋਂ ਦੀ ਮੁਸ਼ਕਲ ਅਸੀਂ ਆਪ ਝੱਲਣੀ ਆ।
ਹੂੰ
ਬੱਚਾ ਘਰੇ ਸੀ, ਮਾਂ ਨੇ ਉਹਨੂੰ ਆਪ ਰੋਟੀ ਖਵਾਦੀ, ਬੱਚਾ ਪੜ੍ਹਨ ਗਿਆ, ਉੱਥੋਂ ਦੀਆਂ ਮੁਸ਼ਕਲਾਂ ਉਹਨੇ ਆਪ ਝੱਲੀਆਂ ਹੈ, ਹੈ ਨਾ।
ਜੀ।
ਪਰ ਰੱਬ ਇੱਕ ਵੀ ਪੁਆਇੰਟ ਐਸਾ ਨਹੀਂ ਹੈਗਾ ਵੀ ਜਿੱਥੇ ਉਹ ਸਾਡੇ ਸਾਥ ਨਾ ਹੋਵੇ।
ਇਹ ਬੈਠ ਲਊ ਬੈਠ।
ਉਹ ਬੈ ਬੀਠਲ ਬੀਠਲ ਬਿਲ ਸੰਸਾਰ ਨਹੀਂ, ਜੈ ਜੈ ਪੇਖੋ ਤੈ ਹਜੂਰ, ਦੂਰ ਕਤੋ ਨਾ ਜਾਈ। ਸੋ ਉਹ ਵਾਹਿਗੁਰੂ ਜੀ ਜਿਹੜੇ ਹਨ ਉਹ ਸਦਾ ਸਾਡਾ ਸਾਥ ਨਿਭਾਉਂਦੇ ਨੇ। ਇਸ ਕਰਕੇ ਉਹਨੂੰ ਯਾਦ ਕਰਨਾ ਬਹੁਤ ਜ਼ਰੂਰੀ ਹੈ, ਉਹਦਾ ਅਹਿਸਾਸ ਕਰਨਾ ਬਹੁਤ ਜ਼ਰੂਰੀ ਹੈ ਜੀ।
ਜੀ। ਸੋ ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ। ਸੋ ਅੱਜ ਦੀ ਅਸੀਂ ਵਿਚਾਰ ਕਰ ਰਹੇ ਸੀ ਕਿ ਗੁਰੂ ਪਾਤਸ਼ਾਹ ਜੀ ਸਾਨੂੰ ਵਿਕਾਰਾਂ 'ਚ ਗਲਤਾਨ ਹੋਇਆਂ ਦਾ ਵੀ ਉਧਾਰ ਕਰਦੇ ਆ, ਸਾਡੇ ਦੁੱਖ ਵੀ ਹਰਦੇ ਆ, ਅਤੇ ਜਦੋਂ ਅਸੀਂ ਇਹ ਅਹਿਸਾਸ ਕਰਦੇ ਹਾਂ ਵੀ ਸਾਡੇ ਨਾਲ ਕੋਈ ਨਹੀਂ, ਅਸੀਂ ਅਨਾਥ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ, ਤਾਂ ਆਓ ਅਸੀਂ ਗੁਰੂ ਨੂੰ ਆਪਣੇ ਨਾਲ ਮਹਿਸੂਸ ਕਰਕੇ ਵੇਖੀਏ, ਸਾਡੇ ਦੁੱਖ ਵੀ ਹਰੇ ਜਾਣਗੇ, ਸਾਡੇ ਵਿਕਾਰ ਵੀ ਕੱਟੇ ਜਾਣਗੇ। ਸੋ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਕਰਨ। ਬਹੁਤ ਬਹੁਤ ਧੰਨਵਾਦ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ, ਜਿਹੜੇ ਆਪ ਵਿੱਚ ਵਰਤ ਕੇ ਵਿਚਾਰਾਂ ਕਰਵਾ ਰਹੇ ਹੈ ਅਤੇ ਆਪ ਅਹਿਸਾਸ ਵੀ ਕਰਵਾ ਰਹੇ ਹੈ ਕਿ ਉਹ ਸਾਡੇ ਅੰਗ ਸੰਗ ਹਨ। ਤੋ ਭਾਈ ਸਾਹਿਬ ਜੀ, ਗੁਰੂ ਸਾਹਿਬ ਜੀ ਤੁਹਾਡੇ ਕੋਲੋਂ ਵਿਚਾਰ ਕਰਵਾ ਰਹੇ ਹੈ। ਗੁਰੂ ਸਾਹਿਬ ਦਾ ਵੀ ਸ਼ੁਕਰ, ਸਭ ਤੋਂ ਵੱਧ ਸ਼ੁਕਰ ਗੁਰੂ ਸਾਹਿਬ ਦਾ, ਆਪ ਜੀ ਦਾ ਵੀ ਧੰਨਵਾਦ ਕਿ ਆਪ ਜੀ ਦੇ ਸਰੀਰ ਰਾਹੀਂ ਗੁਰੂ ਪਾਤਸ਼ਾਹ ਜੀ ਵਿਚਾਰਾਂ ਕਰਵਾ ਰਹੇ ਆ। ਸੋ ਬਹੁਤ ਬਹੁਤ ਧੰਨਵਾਦ। ਸੋ ਅੱਜ ਦੀ ਅਸੀਂ ਵਿਚਾਰ ਸਮਾਪਤ ਕਰਦੇ ਹਾਂ।
ਸ਼ੁਕਰ ਵਾਹਿਗੁਰੂ ਜੀ।
ਅਗਲੀ ਵਾਰ ਫੇਰ ਅਸੀਂ ਇੱਕ ਜਿਹੜੀ ਅਗਲੇ ਸ਼ਲੋਕ ਦੀ ਵਿਚਾਰ ਗੁਰੂ ਪਾਤਸ਼ਾਹ ਜੀ ਸਾਡੇ ਕੋਲੋਂ ਬਖਸ਼ਿਸ਼ ਕਰਕੇ ਕਰਵਾ ਲੈਣ, ਐਸੀ ਆਪ ਜੀ ਨੇ ਅਰਦਾਸ ਕਰਨੀ ਤੇ ਵਿਚਾਰਾਂ ਕਰਦਿਆਂ ਆਉਣ ਵਾਲੀ ਸੂਖਮ ਹਉਮੈ ਤੋਂ ਬਚਾ ਕੇ ਰੱਖੇ ਮਹਾਰਾਜ, ਤੇ ਇਹ ਵੀ ਆਪ ਜੀ ਨੇ ਅਰਦਾਸ ਕਰਨੀ ਤੇ ਨਾਲ ਬਖਸ਼ਿਸ਼ ਕਰਕੇ ਸਾਡੀ ਸੰਗਤ ਦੇ ਚਰਨਾਂ 'ਚ ਅਰਦਾਸ ਹੈ ਕਿ ਜੋ ਅਸੀਂ ਬੋਲ ਰਹੇ ਹਾਂ ਮਾਲਕ ਜੀ ਕਿਰਪਾ ਕਰਕੇ ਅਸੀਂ ਇਹਨੂੰ ਸਾਡੇ ਇਹ ਜੀਵਨ ਦਾ ਹਿੱਸਾ ਬਣ ਸਕੇ, ਐਸੀ ਕਿਰਪਾ ਕਰਨੀ ਜੀ। ਫਤਿਹ ਬੁਲਾਈਏ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।